ਨਿਤੀਸ਼ ਹੋਰਾਂ ਦੇ ਬਿਆਨ ਹੁਣ ਪੁਰਾਣੇ, ਉਹ ਚਲਾਏ ਜਾ ਰਹੇ ਨੇ।
ਉਹ ਚਲਾਏ ਜਾ ਰਹੇ ਨੇ,
ਔਰ ਯੂਪੀ ਦੇ ਲਈ ਵੱਡੀ ਗੱਲ ਇਹ ਕਹਿੰਦੇ ਆ ਕਿ ਜਿਸ ਬੰਦੇ ਦੀ ਮੈਜੋਰਟੀ ਯੂਪੀ ਦੇ ਵਿੱਚ ਆ ਜਾਂਦੀ ਹੈ, ਸਰਕਾਰ ਉਹਨਾਂ ਦੀ ਬਣਦੀ ਹੈ। ਰੌਲਾ ਕੱਲ ਕਹਿੰਦੇ ਸੀ ਨਾ ਵੀ ਹੋ ਸਕਦਾ ਨਿਤੀਸ਼ ਹੋਰੀ ਕਹਿਣ ਮੈਨੂੰ ਪ੍ਰਧਾਨ ਮੰਤਰੀ ਬਣਾ ਦਿਓ।
ਨਹੀਂ, ਉਹ ਤਾਂ ਉਹਨਾਂ ਨੇ ਕਲੀਅਰ ਕਰ ਹੀ ਦਿੱਤਾ ਕਿ ਪ੍ਰਧਾਨ ਮੰਤਰੀ ਤੁਸੀਂ ਬਣੋ, ਪਰ ਸਾਨੂੰ ਪੋਰਟਫੋਲੀਓ ਸਾਡੀ ਪਾਰਟੀਆਂ ਨੂੰ ਇਹ ਦੇ ਦਿਓ।
ਉਹਨਾਂ ਚੋਂ ਇੱਕ ਤਾਂ ਬਿਹਾਰ ਦੇ ਲਈ ਰੇਲ ਮੰਤਰਾਲਾ ਮੰਗ ਲਿਆ ਗਿਆ।
ਬਿਲਕੁਲ ਜੀ।
ਪਹਿਲਾਂ ਲਾਲੂ ਹੋਰਾਂ ਕੋਲੇ ਹੁੰਦਾ ਸੀ।
ਬਿਲਕੁਲ ਜੀ।
ਤਾਂ ਰੇਲ ਮੰਤਰਾਲੇ ਤੋਂ ਇਲਾਵਾ ਖੇਤੀਬਾੜੀ ਵਿਭਾਗ, ਉਸ ਦੀ ਮੰਗ ਕੀਤੀ ਗਈ ਹੈ।
ਠੀਕ ਹੈ ਜੀ।
ਤੇ ਵਿੱਤ ਮੰਤਰਾਲੇ ਦੀ ਮੰਗ ਕੀਤੀ ਗਈ ਹੈ।
ਉਹ ਕਦੀ ਵੀ ਥੋੜ੍ਹੀ ਜਿਹੀ ਵੀ ਗੱਲ ਤੋਂ ਨਾਰਾਜ਼ ਹੋਏ ਤੇ ਉਹ ਯੂ ਟਰਨ ਮਾਰ ਜਾਂਦੇ ਨੇ। ਪਰ ਹੁਣ ਇਹ ਦੇਖਣ ਲਾਇਕ ਇਹੀ ਰਹੇਗਾ ਕਿ ਮੋਦੀ ਜੀ ਜਿਹੜੇ ਨੇ ਉਹ ਆਪਣਾ ਕਿੰਨਾ ਟਰਸਟ ਫੈਕਟਰ ਤੇ ਬੌਂਡਿੰਗ ਜਿਹੜੀ ਹੈਗੀ ਹੈ ਨਿਤੀਸ਼ ਕੁਮਾਰ ਨੂੰ ਜੋੜ ਕੇ ਰੱਖਣ ਵਾਸਤੇ ਕਿੰਨੀ ਸਟਰੋਂਗ ਰੱਖਦੇ ਨੇ।
ਤਾਂ ਬਿਲਕੁਲ ਅੱਜ ਵੀ ਐਨਡੀਏ ਵੱਲੋਂ ਇੱਕ ਹੋਰ ਮੀਟਿੰਗ ਸੱਦੀ ਗਈ ਹੈ, ਜਗਤ ਪ੍ਰਕਾਸ਼ ਨੱਡਾ ਜੀ ਦੇ ਘਰ ਇਹ ਮੀਟਿੰਗ ਹੋਣੀ ਹੈ, ਉੱਥੇ ਯੋਗੀ ਜੀ ਨੂੰ ਵੀ ਬੁਲਾਇਆ। ਤਾਂ ਅਹਿਮ ਫੈਸਲੇ ਐਨਡੀਏ ਗਠਬੰਧਨ ਨੂੰ ਲੈ ਕੇ ਉੱਥੇ ਵੀ ਕੀਤੇ ਜਾ ਸਕਦੇ ਆ।
ਇੱਕ ਸਾਲ ਤਾਂ ਵਿਧਾਇਕ ਸਿਰਫ ਕੱਸੀਆਂ ਕਈਆਂ, ਮੈਂ ਸਾਈਕਲ ਤੇ ਆਵਾਂਗਾ, ਸਿਰਫ ਉਹ ਇਮੇਜ ਬਾਉਂਡਿੰਗ ਤੇ ਲੱਗੇ ਰਹਿ ਗਏ।
ਜੀ। ਅੰਮ੍ਰਿਤਸਰ ਦੇ ਲੋਕ ਇਸ ਗੱਲ ਤੋਂ ਹੈਰਾਨ ਪਰੇਸ਼ਾਨ ਸੀ ਕਿ ਐਮਐਲਏ ਸਾਹਿਬ ਤਾਂ ਫੋਨ ਹੀ ਨਹੀਂ ਚੱਕਦੇ। ਮੇਨ ਗੱਲ ਹੁੰਦੀ ਆ ਫੋਟੋ ਦੀ, ਕਿਉਂਕਿ ਭਾਈ ਅਸੀਂ ਪ੍ਰਚਾਰ ਕਰਨਾ ਹੈ, ਅਸੀਂ ਜਨਤਾ ਨੂੰ ਇਹ ਵਿਖਾਉਣਾ ਕਿ ਸਾਡੇ ਥਰੂ ਕੰਮ ਹੋ ਰਹੇ ਨੇ।
ਬਸ।
ਹੁਣ ਜੇਕਰ ਤੁਸੀਂ ਆਪਣੇ ਹੀ ਲੋਕਾਂ ਦੇ ਵਿੱਚ ਪ੍ਰਚਾਰ ਹੀ ਕਰੀ ਜਾਣਾ, ਤੁਸੀਂ ਆਪਣੇ ਹੀ ਵਰਕਰਾਂ 'ਚ ਪ੍ਰਚਾਰ ਕਰਨਾ, ਆਮ ਲੋਕਾਂ ਤੱਕ ਤਾਂ ਤੁਹਾਡੀ ਗੱਲ ਪਹੁੰਚਣੀ ਕੋਈ ਨਹੀਂ।
2.5 ਸਾਲ ਤੋਂ। ਫਿਰ ਤੁਸੀਂ ਕਹਿੰਦੇ ਹੋ ਜੀ ਅਸੀਂ 3600 ਨੌਕਰੀਆਂ ਦਿੱਤੀਆਂ ਸਰਕਾਰੀ, ਉਹ ਕਿੱਥੇ ਗਏ 3600 ਬੰਦੇ? ਕਿ ਲੋਕਾਂ ਨੇ ਇੱਕਦਮ ਮੂਡ ਕਿਉਂ ਚੇਂਜ ਕਰ ਲਿਆ? ਇਹਦਾ ਮਤਲਬ ਲੋਕੀ ਵੀ ਪਲਟ ਗਏ ਨੌਕਰੀਆਂ ਲੈ ਕੇ, ਸਹੂਲਤਾਂ ਲੈ ਕੇ ਜਨਤਾ ਵੀ ਪਲਟ ਗਈ।
ਕੂੜੇ ਦੇ ਢੇਰ ਤੋਂ ਬੰਦਾ ਵੈਸੇ ਵੀ ਡਰ ਜਾਂਦਾ, ਅਗਲਾ ਕਹਿੰਦਾ ਪਤਾ ਨਹੀਂ ਕਿਹਦਾ ਲਿਫਾਫਾ ਆ ਕੇ ਵੱਜੇ।
ਐਗਜ਼ੈਕਟਲੀ, ਕਿ ਕਿਹਦਾ ਮੂੰਹ ਤੇ ਆ ਕੇ ਕੂੜਾ ਗਿਰੇ।
ਹੂੰ
ਅੱਧੇ ਘੰਟੇ ਵਾਸਤੇ ਕੇਜਰੀਵਾਲ ਲਿਆ ਕੇ ਤੁਸੀਂ 5 ਸਾਲ ਨਹੀਂ ਇਸ ਤਰ੍ਹਾਂ ਕੱਟ ਸਕਦੇ।
ਹੂੰ
80% ਜ਼ਮਾਨਤਾਂ ਅਕਾਲੀ ਦਲ ਦੀਆਂ ਜ਼ਬਤ ਹੋਈਆਂ, ਉਹਨਾਂ ਨੂੰ ਇੱਕ ਬਹੁਤ ਵੱਡਾ ਜਿਹਨੂੰ ਕਹਿੰਦੇ ਹੈ ਆਪਣੇ ਆਪ ਨੂੰ ਸੁਧਾਰ ਕਰਨਾ ਪਏਗਾ ਆਪਣੇ ਵਿੱਚ ਕਿ 80% ਉੱਡਣਾ ਇੱਕ ਬਹੁਤ ਮੇਜਰ ਚੀਜ਼ ਹੁੰਦੀ ਹੈ।
ਹੂੰ ਜੀ, ਬਿਲਕੁਲ। Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ
ਮੈਂ ਸਰਬਜੀਤ ਸਿੰਘ।
ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Satta Dangal ਦੇ ਵਿੱਚ। ਤਾਂ ਦੇਸ਼ ਦੇ ਵਿੱਚ Satta Dangal ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਹੋਇਆ। ਸੱਤਾ ਦਾ ਇਹ ਦੰਗਲ ਆਪਾਂ ਸਾਰਿਆਂ ਨੇ ਵੇਖਿਆ ਕਿਸ ਪ੍ਰਕਾਰ ਦੇ ਨਾਲ ਲੋਕ ਸਭਾ 2024 ਦੇ ਇਲੈਕਸ਼ਨ ਹੋਏ ਤੇ ਫੈਸਲਾ ਜੋ ਹੈ ਉਹ ਸਭ ਦੇ ਸਾਹਮਣੇ ਹੀ ਹੈ ਕਿ ਵੱਡੇ ਮਾਰਜਨ ਤੇ ਤਾਂ ਨਹੀਂ, ਪਰ ਭਾਜਪਾ ਤੇ ਐਨਡੀਏ ਦੀ ਸਰਕਾਰ ਬਣਨ ਵਾਲੀ ਹੈ ਦੇਸ਼ ਵਿੱਚ।
ਬਿਲਕੁਲ ਜੀ, ਦੇਖੋ ਹੁਣ ਕੀ ਬਣਦਾ ਹੈ। 9 ਤਰੀਕ ਤੱਕ ਅਨੁਮਾਨਿਤ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣਾ ਥਰਡ ਟਰਮ ਦੀ ਸਹੁੰ ਚੁੱਕਣਗੇ, ਪਰ ਰਾਹ ਹਾਲੀ ਇੰਨੀ ਆਸਾਨ ਨਹੀਂ ਹੋਈ ਹੋਈ, ਥੋੜ੍ਹੀ ਜਿਹੀ ਰਾਹ ਔਖੀ ਹੋ ਗਈ ਹੈ ਕਿਉਂਕਿ ਹੁਣ ਰਲੀ ਮਿਲੀ ਪਾਰਟੀਆਂ ਵਿੱਚ ਆ ਗਈਆਂ ਨੇ।
ਜੀ। ਬਿਲਕੁਲ ਬਿਲਕੁਲ, ਕਿਉਂਕਿ ਗਠਬੰਧਨ ਜਿਹੜਾ ਇਹ ਉਹ ਇਸ ਵੇਲੇ ਰਾਹ ਦੇ ਵਿੱਚ ਹੈ ਔਰ ਭਾਜਪਾ ਨੂੰ ਗਠਬੰਧਨ ਤੋਂ ਬਿਨਾਂ ਸਰਕਾਰ ਬਣਾਉਣਾ ਉਹਨਾਂ ਦੇ ਲਈ ਬਿਲਕੁਲ ਹੀ ਨਾਮੁਮਕਿਨ ਹੈ, ਕਿਉਂਕਿ ਬਹੁਮਤ ਨਹੀਂ ਮਿਲਦਾ।
ਡਬਲ ਇੰਜਨ ਵਾਸਤੇ ਹੁਣ ਦੋ ਇੰਜਨ ਹੋਰ ਐਕਸਟਰਾ ਜੋੜਨੇ ਪੈ ਰਹੇ ਨੇ ਰੇਲ ਗੱਡੀ ਨੂੰ ਖਿੱਚਣ ਵਾਸਤੇ ਸਰਕਾਰ ਦੀ। ਤੇ ਹੁਣ ਇਹ ਦੇਖਣੇ ਲਾਇਕ ਇਹ ਹੈ ਪ੍ਰਦੀਪ, ਦੇਖਣ ਲਾਇਕ ਕਿ ਜਿਹੜੇ ਨਵੇਂ ਡਿਮਾਂਡਾਂ ਰੱਖੀਆਂ ਗਈਆਂ ਨੇ, ਕਿ ਉਹ ਡਿਮਾਂਡਾਂ ਪੂਰੀਆਂ ਹੁੰਦੀਆਂ ਹੈ ਕਿ ਨਹੀਂ ਹੁੰਦੀਆਂ ਸਹਿਯੋਗੀ ਪਾਰਟੀਆਂ ਦੇ ਲਈ, ਕਿਉਂਕਿ ਉਹਨਾਂ ਨੇ ਮੇਨ ਸਾਰੇ ਹੀ ਜਿਹੜੇ ਵੱਡੇ ਪੋਰਟਫੋਲੀਓ ਨੇ, ਉਹ ਸਾਰੇ ਹੀ ਮੰਗੇ ਨੇ, ਸ਼ਰਤਾਂ ਇਹ ਰੱਖੀਆਂ ਨੇ। ਹੁਣ ਦੇਖਣ ਲਾਇਕ ਇਹ ਹੈ ਕਿ ਸਰਕਾਰ ਅਗਰ ਆਂਦੀ ਵੀ ਹੈ ਤੇ ਉਹ ਕਿੰਨਾ ਕੁ ਜ਼ੋਰ ਨਾਲ ਅੱਗੇ ਆਪਣਾ ਕੰਮ ਕਰ ਸਕਦੀ ਹੈ।
ਬਿਲਕੁਲ ਜੀ, ਤਾਂ ਸੂਤਰਾਂ ਦੀ ਗੱਲ ਕਰੀਏ ਤਾਂ ਸੂਤਰ ਇਹ ਕਹਿੰਦੇ ਆ ਕਿ ਤਿੰਨ ਵੱਡੇ ਮੰਤਰਾਲੇ ਜੋ ਨੇ ਉਹ ਨਿਤੀਸ਼ ਉਹਨਾਂ ਨੇ ਮੰਗੇ ਨੇ।
ਬਿਲਕੁਲ ਜੀ, ਤੇ ਚੰਦਰਬਾਬੂ ਨਾਇਡੂ ਨੇ ਵੀ ਤਿੰਨ ਚਾਰ ਵੱਡੇ ਮੰਤਰਾਲੇ ਹੀ ਮੰਗੇ ਨੇ ਜੀ।
ਹੁਣ ਜੇਕਰ ਮੰਤਰਾਲੇ ਜੋ ਨੇ ਉਹ ਸਾਥੀ ਪਾਰਟੀਆਂ ਨੂੰ ਦੇ ਦਿੱਤੇ ਜਾਣਗੇ ਤਾਂ ਜਿਹੜੀ ਮੁੱਖ ਪਾਰਟੀ ਭਾਜਪਾ ਆ, ਉਹਦੀ ਸਰਕਾਰ ਇਹਨਾਂ ਦੋਨਾਂ ਦੇ ਥਰੂ ਚੱਲੂਗੀ ਜਾਂ ਫਿਰ ਆਪਦੇ ਉੱਪਰ ਵੀ ਆਪ ਮੁਹਾਰੇ ਵੀ ਕੁਝ ਫੈਸਲਾ ਲੈਣ ਦੀ ਤਾਕਤ ਜਿਹੜੀ ਹੋਊਗੀ ਉਹ ਨਰਿੰਦਰ ਮੋਦੀ ਕੋਲੇ ਹੋਊਗੀ?
ਨਹੀਂ ਪ੍ਰਦੀਪ, ਇਹਦੇ 'ਚ ਪਤਾ ਕੀ ਹੈ, ਜਦ ਇੱਕ ਤਾਂ ਹੁੰਦਾ ਕਲੀਅਰ ਮੈਂਡੇਟ ਇੱਕ ਪਾਰਟੀ ਨੂੰ ਕਿ ਹਾਂ, ਮੇਰੀਆਂ ਸੀਟਾਂ, ਮੈਨੂੰ ਸਹਿਯੋਗੀ ਦੀ ਜ਼ਰੂਰਤ ਨਹੀਂ ਹੈ, ਮੈਂ ਕਲੀਅਰ ਚੱਲ ਸਕਦਾ ਵਾਂ, ਉੱਥੇ 100% ਫੈਸਲਾ ਮੇਰੇ ਉੱਪਰ ਆ ਜਾਂਦਾ ਕਿ ਮੈਂ ਲੈ ਸਕਦਾ ਵਾਂ। ਪਰ ਜਿੱਥੇ ਪਾਰਟਨਰਸ਼ਿਪ ਜਾਂ ਸਹਿਯੋਗੀ ਹੋ ਜਾਣ, ਉੱਥੇ ਫਿਰ ਉਹਨਾਂ ਦਾ ਵਿੱਚ ਟਰਸਟ ਲੈਣਾ ਜ਼ਰੂਰੀ ਹੋ ਜਾਂਦਾ ਹੈ। ਕਈ ਫੈਸਲੇ ਹੁਣ ਜਿਹੜੇ ਇਹੋ ਜਿਹੇ ਨੇ ਵੱਡੇ ਅਹਿਮ ਫੈਸਲੇ, ਉਹ ਲੈਣ ਵਾਸਤੇ ਹੁਣ ਇਹਨਾਂ ਨੂੰ ਇਕੱਠੇ ਹੋ ਕੇ ਬੈਠਣਾ ਹੀ ਪਏਗਾ ਸਰਬ ਸਾਂਝੀ ਵਾਰਤਾ ਨਾਲ ਤੇ ਹੀ ਉਹ ਫੈਸਲੇ ਲਿੱਤੇ ਜਾ ਸਕਦੇ ਹੈ। ਚਾਹੇ ਹੁਣ ਮੋਦੀ ਪ੍ਰਾਈਮ ਮਿਨਿਸਟਰ ਬਣ ਜਾਣਗੇ, ਬਟ ਫੈਸਲਾ ਲੈਣ ਵੇਲੇ ਉਹਨਾਂ ਨੂੰ ਆਪਣੇ ਸਹਿਯੋਗੀ ਪਾਰਟੀਆਂ ਤੋਂ ਓਕੇ ਕਰਾਣੀ ਹੀ ਪਏਗੀ ਕਿਉਂਕਿ ਹੁਣ ਪਾਰਟਨਰ ਨਾਲ ਮੇਜਰ ਉਸ ਤੇ ਨੇ।
ਅੱਛਾ, ਸਰਬਜੀਤ ਜੀ, ਜਿੱਦਾਂ ਹੀ ਨਿਤੀਸ਼ ਕੁਮਾਰ ਹੋਣਾ ਦਾ ਨਾਂ ਆਉਂਦਾ ਹੈ ਤਾਂ ਉਹਨਾਂ ਦੇ ਨਾਂ ਦੇ ਨਾਲ ਕਾਫੀ ਸਾਰੇ ਬਿਆਨ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਨੂੰ ਲੈ ਕੇ ਦਿੱਤੇ ਸੀ ਜਾਂ ਅਮਿਤ ਸ਼ਾਹ ਹੋਰਾਂ ਨੇ ਦਿੱਤੇ ਸੀ ਜਾਂ ਨਿਤੀਸ਼ ਹੋਰਾਂ ਦੇ ਬਿਆਨ ਹੁਣ ਪੁਰਾਣੇ ਉਹ ਚਲਾਏ ਜਾ ਰਹੇ ਨੇ।
ਉਹ ਚਲਾਏ ਜਾ ਰਹੇ ਨੇ, ਪਤਾ ਕੀ ਹੈ, ਉਦੋਂ ਉਹ ਸਿਆਸਤ ਨੂੰ ਵਿੱਚ ਜਿਹੜੇ ਬਿਆਨ ਦਿੱਤੇ ਜਾਂਦੇ ਨੇ ਨਾ, ਉਹ ਬਿਆਨ ਬੜੀ ਜਲਦੀ ਇੱਕ ਦੂਜੇ ਨੂੰ ਭੁਲਾ ਵੀ ਦਿੱਤੇ ਜਾਂਦੇ ਨੇ, ਕਿਉਂਕਿ ਇਹ ਕਹਿ ਕੇ ਭੁਲਾ ਦਿੱਤੇ ਜਾਂਦੇ ਨੇ, ਮੈਂ ਤਾਂ ਜੀ ਰੈਲੀ 'ਚ ਸੀਗਾ, ਸਿਆਸੀ ਰੈਲੀ ਸੀਗੀ ਤੇ ਮੈਂ ਉਹਦੇ 'ਚ ਇਹ ਬਿਆਨ ਦਿੱਤਾ ਸੀਗਾ ਪਰ ਸਾਡਾ ਕੋਈ ਪਰਸਨਲ ਉਹ ਨਹੀਂ ਹੈਗਾ, ਪਰ ਅਸੀਂ ਦੇਸ਼ ਨੂੰ ਬਚਾਉਣ ਵਾਸਤੇ ਇਕੱਠੇ ਹੋਈਏ। ਫਿਰ ਇਹ ਲਿਪਾ ਪੋਤੀ ਕਰਕੇ ਆਪਣੇ ਪਾਰਟਨਰਸ ਨੂੰ ਜਿਹੜਾ ਹੈ ਉਹ ਸੇਜਿਆ ਜਾਂਦਾ ਤੇ ਹੁਣ ਦੇਖਣ ਯੋਗ ਇਹੀ ਹੈਗਾ ਕਿ ਕਦ ਤੱਕ ਇਹ ਸਰਕਾਰ ਹੁਣ ਚੱਲਦੀ ਹੈ ਨਿਤੀਸ਼ ਤੇ ਚੰਦਰਬਾਬੂ ਨਾਇਡੂ ਦੇ ਸਹਾਰੇ।
ਬਿਲਕੁਲ। ਦੂਜੀ ਗੱਲ ਇਹ ਕਿ ਨਿਤੀਸ਼ ਕੁਮਾਰ ਨੂੰ ਲੈ ਕੇ ਕੱਲ ਸ਼ਾਮ ਤੱਕ ਤਾਂ ਇਹੀ ਗੱਲਾਂ ਚੱਲਦੀਆਂ ਸੀ ਕਿ ਕਹਿੰਦੇ ਪਤਾ ਨਹੀਂ ਕਿਹੜੇ ਵੇਲੇ ਪਲਟੀ ਮਾਰ ਜਾਣ।
ਹਾਂ, ਉਹ ਉਹਨਾਂ ਨੂੰ ਵੈਸੇ ਵੀ ਯੂਟਰਨ ਅੰਕਲ ਕਿਹਾ ਜਾਂਦਾ ਹੈ। ਉਹ ਕਦੀ ਵੀ ਥੋੜ੍ਹੀ ਜਿਹੀ ਵੀ ਗੱਲ ਤੋਂ ਨਾਰਾਜ਼ ਹੋਏ ਤੇ ਉਹ ਯੂਟਰਨ ਮਾਰ ਜਾਂਦੇ ਨੇ। ਪਰ ਹੁਣ ਇਹ ਦੇਖਣ ਲਾਇਕ ਇਹੀ ਰਹੇਗਾ ਕਿ ਮੋਦੀ ਜੀ ਜਿਹੜੇ ਨੇ ਉਹ ਆਪਣਾ ਕਿੰਨਾ ਟਰਸਟ ਫੈਕਟਰ ਤੇ ਬੌਂਡਿੰਗ ਜਿਹੜੀ ਹੈਗੀ ਹੈ ਨਿਤੀਸ਼ ਕੁਮਾਰ ਨੂੰ ਜੋੜ ਕੇ ਰੱਖਣ ਵਾਸਤੇ ਕਿੰਨੀ ਸਟਰੋਂਗ ਰੱਖਦੇ ਨੇ।
ਅੱਛਾ, ਦੋਵੇਂ ਦਿੱਗਜ ਨੇ।
ਬਿਲਕੁਲ ਜੀ।
ਦੋਵੇਂ ਜੋ ਨੇਤਾ ਨੇ, ਉਹ ਆਪੋ ਆਪਣੀ ਪਾਰਟੀਆਂ ਦੇ ਵੱਡੇ ਨੇਤਾ ਨੇ।
ਬਿਲਕੁਲ।
ਦੋਵਾਂ ਦੀ ਏਜ ਤੱਕ ਸੇਮ ਹੈ ਜੀ।
ਔਰ ਦੋਨਾਂ ਦੀਆਂ ਸਟੇਟਾਂ ਵੀ ਵੱਡੀਆਂ ਨੇ।
ਸਟੇਟਾਂ ਵੀ ਵੱਡੀਆਂ ਨੇ। ਔਰ ਮੈਂ ਪੁਰਾਣੇ ਆਰਟੀਕਲ ਪੜ੍ਹ ਰਿਹਾ ਸੀ, ਕਹਿੰਦੇ ਇੱਕ ਸਮਾਂ ਤਾਂ ਅਜਿਹਾ ਆਇਆ ਸੀ ਜਦੋਂ ਨਰਿੰਦਰ ਮੋਦੀ ਹੋਰੀ ਮੁੱਖ ਮੰਤਰੀ ਹੁੰਦੇ ਸੀ ਗੁਜਰਾਤ ਦੇ, ਤਾਂ ਨਿਤੀਸ਼ ਕੁਮਾਰ ਹੋਰਾਂ ਨੇ ਉਹਨਾਂ ਦੀ ਐਂਟਰੀ ਬਿਹਾਰ ਦੇ ਵਿੱਚ ਬੈਨ ਕਰ ਦਿੱਤੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਹ ਪਤਾ ਕੀ ਹੈ ਹੁਣ ਪ੍ਰਦੀਪ, ਜਿਹੜੀਆਂ ਪੁਰਾਣੀਆਂ ਇਹ ਜਿਹੜੀਆਂ ਗੱਲਾਂ ਨੇ, ਇਹ ਹਲੀ ਸਾਹਮਣੇ ਆ ਨਹੀਂ ਰਹੀਆਂ, ਕਿਉਂਕਿ ਹਲੀ ਜ਼ੋਰ ਜਿਹੜਾ ਲੱਗਿਆ ਹੋਇਆ ਉਹ ਸਰਕਾਰ ਬਣਾਉਣ ਤੇ ਲੱਗਿਆ ਹੋਇਆ ਕਿ ਥਰਡ ਟਰਮ ਹਾਸਿਲ ਕਰਨਾ ਕਿਸ ਤਰ੍ਹਾਂ ਹੈ। ਹੁਣ ਦੇਖਣ ਯੋਗ ਇਹੀ ਹੈ ਕਿ ਹੁਣ ਇਹ ਪੁਰਾਣੀਆਂ ਗੱਲਾਂ ਨਿਕਲ ਕੇ ਕਿੰਨਾ ਕੁ ਫੈਕਟਰ ਪਾਣਗੀਆਂ ਵਿੱਚ। ਕਿਉਂਕਿ ਉਹ ਵੀ ਕਹਿੰਦੇ दूध के जले छाछ भी फूक फूक के पीता है। ਤੇ ਹੁਣ ਦੇਖਣ ਲਾਇਕ ਰਹੇਗਾ ਕਿ ਨਿਤੀਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਦਾ ਸਾਥ ਕਦ ਤੱਕ ਬਰਕਰਾਰ ਰਹਿੰਦਾ ਹੈ ਨਾਲ।
ਜੀ, ਤਾਂ ਸੰਜੇ ਰਾਉਤ ਹੋਰਾਂ ਦਾ ਬਿਆਨ ਆਇਆ, ਵੱਡਾ ਬਿਆਨ। ਉਹ ਕਹਿੰਦੇ ਪਹਿਲੀ ਗੱਲ ਤਾਂ ਇਹਨਾਂ ਦੀ ਸਰਕਾਰ ਬਣਦੀ ਨਹੀਂ।
ਅੱਛਾ ਜੀ।
ਦੂਜੀ ਗੱਲ, ਜੇ ਕਹਿੰਦੇ ਬਣ ਗਈ ਤਾਂ ਟਿਕਦੀ ਨਹੀਂ।
ਬਿਲਕੁਲ, ਇਹੀ ਦੇਖਣ ਲਾਇਕ ਹੈ ਕਿ ਅਗਰ ਬਣਦੀ ਹੈ ਤੇ ਉਹ ਕਿੰਨੇ ਦਿਨ ਤੱਕ ਟਿਕਦੀ ਹੈ। ਹੁਣ ਦੇਖਣਾ ਇਹੀ ਹੈ।
ਅੱਛਾ, ਜਿਨ੍ਹਾਂ ਮੰਤਰਾਲਿਆਂ ਦੀ ਮੰਗ ਕੀਤੀ ਗਈ ਹੈ, ਉਹਨਾਂ ਚੋਂ ਇੱਕ ਤਾਂ ਬਿਹਾਰ ਦੇ ਲਈ ਰੇਲ ਮੰਤਰਾਲਾ ਮੰਗ ਲਿਆ ਗਿਆ।
ਬਿਲਕੁਲ ਜੀ।
ਪਹਿਲਾਂ ਲਾਲੂ ਹੋਰਾਂ ਕੋਲੇ ਹੁੰਦਾ ਸੀ।
ਬਿਲਕੁਲ ਜੀ।
ਤਾਂ ਰੇਲ ਮੰਤਰਾਲੇ ਤੋਂ ਇਲਾਵਾ ਖੇਤੀਬਾੜੀ ਵਿਭਾਗ, ਉਸ ਦੀ ਮੰਗ ਕੀਤੀ ਗਈ ਹੈ।
ਠੀਕ ਹੈ ਜੀ।
ਤੇ ਵਿੱਤ ਮੰਤਰਾਲੇ ਦੀ ਮੰਗ ਕੀਤੀ ਗਈ ਹੈ।
ਦੇਖੋ, ਤਿੰਨੋਂ ਮੇਜਰ ਪੋਰਟਫੋਲੀਓ ਨੇ। ਜਿਹੜਾ ਕ੍ਰਿਸ਼ੀ ਵਿਭਾਗ ਹੈਗਾ, ਉਹ ਸਿੱਧਾ ਫਾਰਮਰਸ ਨਾਲ ਕਨੈਕਟਡ ਹੈ। ਉਹ ਹੁਣ ਐਮਐਸਪੀ ਦੀ ਗਾਰੰਟੀ, ਇਹ ਉਹ, ਕੀ ਪਤਾ ਇਹ ਆਪਣੇ ਹੱਥ ਲੈਣ ਉਹ ਵਿਭਾਗ ਤੇ ਉਹ ਲਾਗੂ ਕਰਨਾ ਪਵੇ। ਹੁਣ ਸਵਾਮੀਨਾਥਨ ਰਿਪੋਰਟ ਉੱਥੇ ਹੀ ਅੜੀ ਹੋਈ ਹੈ ਉਸ ਵਿਭਾਗ ਵਿੱਚ।
ਕੀ ਪਤਾ ਨਿਤੀਸ਼ ਹੋਰੀ ਉਹਦੇ ਹੱਕ ਦੇ ਵਿੱਚ ਹੀ ਹੋਣ।
ਮੈਨੂੰ ਵੀ ਇਹੀ ਲੱਗਦਾ ਹੈ। ਦੂਜੀ ਗੱਲ ਇਹ ਵਿੱਤ ਮੰਤਰਾਲੇ, ਫਾਈਨੈਂਸ ਮਿਨਿਸਟਰੀ, ਸਭ ਤੋਂ ਮੇਜਰ ਵਿਭਾਗ। ਥਰਡ ਨੰਬਰ ਤੇ ਆ ਜਾਂਦਾ ਜੀ ਰੇਲਵੇ। ਤੇ ਉਹ ਅਗਰ ਇਹ ਤਿੰਨੋਂ ਪੋਰਟਫੋਲੀਓ ਸਹਿਯੋਗੀ ਪਾਰਟੀਆਂ ਕੋਲ ਜਾਂਦੇ ਨੇ, ਫਿਰ ਸਰਕਾਰੀ ਤਾਂ ਡਿਪਾਰਟਮੈਂਟ ਰਿਹਾ ਹੀ ਕਿਹੜਾ, ਸਿਵਾਏ ਹੋਮ ਮਿਨਿਸਟਰੀ ਤੋਂ ਤੇ ਡਿਫੈਂਸ ਮਿਨਿਸਟਰੀ ਤੋਂ? ਫਿਰ ਤਾਂ ਡਿਪਾਰਟਮੈਂਟ ਕੋਈ ਵੱਡਾ ਮੇਜਰ ਤਾਂ ਰਿਹਾ ਹੀ ਨਹੀਂ।
ਫਿਰ ਚੰਦਰ ਬਾਬੂ ਨਾਇਡੂ ਹੁਣੀ ਵੀ ਤਾਂ ਹੈਗੇ ਨੇ, ਉਹ ਵੀ ਤਾਂ ਮੰਗਣਗੇ ਹੀ ਮੰਤਰਾਲੇ, ਉਹ ਵੀ ਕੋਈ ਛੋਟਾ ਮੰਤਰਾਲੇ ਤਾਂ ਮੰਗਣਗੇ ਨਹੀਂ।
ਬਿਲਕੁਲ ਜੀ, ਕੋਈ ਵੀ ਕੰਪਰੋਮਾਈਜ਼ ਨਹੀਂ ਕਰੇਗਾ।
ਸ਼ਾਇਦ ਜਲ ਸ਼ਕਤੀ ਮੰਗ ਲੈਣ, ਸ਼ਾਇਦ ਬਿਜਲੀ ਮੰਗ ਲੈਣ, IT ਮੰਗ ਲੈਣ।
IT ਮੰਗ ਲੈਣ। ਕਿਉਂਕਿ ਉਹ IT ਦੇ ਮਾਹਿਰ ਰਹੇ ਨੇ। ਇੰਡੀਆ 'ਚ ਸਭ ਤੋਂ ਪਹਿਲੇ IT launch ਹੀ ਉਹਨਾਂ ਨੇ ਕੀਤਾ ਹੈਦਰਾਬਾਦ।
ਉਧਰ ਹੋਇਆ ਜੀ।
ਤੇ ਦੇਖੋ, ਇਹ ਬੜੀ ਹੁਣ ਸੋਚਣਯੋਗ ਗੱਲ ਹੈ ਕਿ ਜਿਹੜੀ ਸਹਿਯੋਗੀ ਪਾਰਟੀਆਂ ਨੇ, ਉਹ ਕਰੀਮ ਕਰੀਮ ਆਪ ਲੈ ਕੇ ਜਾਣਾ ਚਾਹੁੰਦੀਆਂ ਨੇ।
ਉਹਨਾਂ ਦਾ ਬਣਦਾ ਵੀ ਹੈ, ਕਿਉਂਕਿ ਬੜੀ ਮੁਸ਼ਕਲ ਦੇ ਨਾਲ ਇਦਾਂ ਹੁੰਦਾ ਕਿ ਬੰਦਾ ਜਾੜ ਥੱਲੇ ਆਉਂਦਾ ਹੈ।
ਇਹੀ ਗੱਲ ਹੈ ਜੀ। ਇਸ ਵਾਰ ਜਿਹੜਾ ਜਾੜ ਥੱਲੇ ਆ ਗਏ ਮੋਦੀ ਜੀ, ਕੁਝ ਜ਼ਿਆਦਾ ਜਾੜ ਥੱਲੇ ਆਣਾ ਪੈ ਗਿਆ। ਉਹ ਡਬਲ ਇੰਜਨ ਸਰਕਾਰ, ਮੋਦੀ ਸਰਕਾਰ, ਉਹ ਇਸ ਵਾਰ ਥੋੜਾ ਜਿਹਾ ਨਾ ਬੈਕਫੁੱਟ ਤੇ ਹੋ ਗਈ ਹੈ, ਕਿਉਂਕਿ ਡਬਲ ਇੰਜਨ ਦਾ ਜ਼ੋਰ ਖਤਮ ਹੋ ਗਿਆ।
ਜੀ। ਅੱਛਾ, ਓਵਰਆਲ ਭਾਰਤ ਦੀ ਗੱਲ ਕਰੀਏ, ਵੋਟ ਪ੍ਰਤੀਸ਼ਤਤਾ ਦੇ ਵਿੱਚ ਕਮੀ ਆਈ ਹੈ।
ਹਾਂਜੀ, ਇਸ ਵਾਰ ਕਾਫੀ ਜਿਹੜੀ ਵੋਟ ਪੋਲ ਹੋਈ ਹੈ, ਉਹਦੇ 'ਚ ਬੀਜੇਪੀ ਦਾ ਗ੍ਰਾਫ ਕਾਫੀ ਨੀਚੇ ਆ ਗਿਆ, ਕਿਉਂਕਿ ਅੱਗੇ ਨਰਿੰਦਰ ਮੋਦੀ ਪਿਛਲੀ ਵਾਰ ਜਿਹੜਾ ਹੈਗਾ 4 ਲੱਖ ਵੋਟ ਤੋਂ ਜਿੱਤੇ ਸੀ ਮਾਰਜਨ ਤੋਂ। ਇਸ ਵਾਰ ਮਾਰਜਨ ਜਿਹੜਾ ਰਹਿ ਗਿਆ 1.5 ਲੱਖ ਵੋਟ ਦਾ ਰਹਿ ਗਿਆ। ਇਹਦਾ ਮਤਲਬ ਕਿ ਵੋਟ ਸ਼ੇਅਰ ਜਿਹੜਾ ਘਟਿਆ ਬੀਜੇਪੀ ਦਾ ਓਵਰਆਲ ਇੰਡੀਆ ਅਗਰ ਲੈਵਲ ਤੇ ਦੇਖਿਆ ਜਾਏ। ਹਾਂ, ਕੁਝ ਸਟੇਟਸ ਵਿੱਚ ਵਧਿਆ ਵੀ ਹੈ, ਪੰਜਾਬ ਵਿੱਚ ਵੋਟ ਸ਼ੇਅਰ ਵਧਿਆ, ਪਰ ਸੀਟ ਨਹੀਂ ਨਿਕਲੀ, ਪਰ ਵੋਟ ਸ਼ੇਅਰ ਵਧਿਆ ਜੀ। But all over India ਦੇਖਿਆ ਜਾਏ, ਓਵਰਆਲ ਇੰਡੀਆ ਤੇ ਵੋਟ ਸ਼ੇਅਰ ਘਟਿਆ ਹੈ, ਸਪੈਸ਼ਲੀ ਯੂਪੀ 'ਚ, ਕਿਉਂਕਿ ਯੂਪੀ 'ਚ 50% ਸੀਟ ਜਾਣ ਦਾ ਮਤਲਬ ਇਹ ਹੈ ਕਿ ਤੁਹਾਡਾ 50% ਤੁਹਾਨੂੰ ਨਕਾਰ ਦਿੱਤਾ ਗਿਆ।
ਜੀ। ਔਰ ਯੂਪੀ ਦੇ ਲਈ ਵੱਡੀ ਗੱਲ ਇਹ ਕਹਿੰਦੇ ਆ ਕਿ ਜਿਸ ਬੰਦੇ ਦੀ ਮੈਜੋਰਟੀ ਯੂਪੀ ਦੇ ਵਿੱਚ ਆ ਜਾਂਦੀ ਹੈ, ਸਰਕਾਰ ਉਹਨਾਂ ਦੀ ਬਣਦੀ ਹੈ, ਸੇਫ ਬਣਦੀ ਹੈ,
ਸੇਫ ਬਣਦੀ ਹੈ ਜੀ, ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਉਹਨੂੰ ਹੋਰ ਕਿਸੇ ਸਹਿਯੋਗੀ ਦਲ ਦੀ, ਕਿਉਂਕਿ ਉੱਥੇ ਸੀਟਾਂ ਹੀ ਇੰਨੀਆਂ ਨਿਕਲ 80 ਸੀਟਾਂ ਨੇ ਜੀ, 80 ਚੋਂ 70 ਵੀ ਆ ਗਈਆਂ ਤੇ ਸਮਝੋ ਤੁਸੀਂ 70 ਦਾ ਅੰਕੜਾ ਤਾਂ ਆ ਹੀ ਗਿਆ।
ਹੁਣ ਉੱਥੇ ਤਾਕਤ ਰਹਿ ਗਈ ਹੈ ਅੱਧੀ,
50% ਰਹਿ ਗਈ।
ਹੁਣ ਉਸੇ ਅੱਧੀ ਤਾਕਤ ਦੇ ਨਾਲ ਬਾਕੀਆਂ ਦੀ ਤਾਕਤ ਨੂੰ ਜੋੜ ਕੇ ਤੇ ਕਿੱਥੇ ਆਪਾਂ ਡਬਲ ਇੰਜਨ ਦੀ ਸਰਕਾਰ ਕਹਿੰਦੇ ਸੀ ਤੇ ਕਿੱਥੇ ਹੁਣ ਪੂਰਾ ਇੰਜਨ ਵੀ ਤਿਆਰ ਨਹੀਂ ਹੋਇਆ।
ਬਿਲਕੁਲ ਜੀ, ਇਸ ਵਾਰ ਜਿਹੜੇ ਡਬਲ ਇੰਜਨ ਸੀ, ਇੱਕ ਇੰਜਨ ਮਾਈਨਸ ਹੋ ਗਿਆ ਉਹਦੇ ਚੋਂ। ਹੁਣ ਜਿਹੜਾ ਇੰਜਨ ਰਹਿ ਗਿਆ ਉਹਦੇ 'ਚ ਵੀ ਇੰਨੀ ਪਾਵਰ ਨਹੀਂ ਹੈ ਕਿ ਉਹ ਸਰਕਾਰ ਦੀ ਰੇਲ ਗੱਡੀ ਨੂੰ ਘੜੀਸ ਸਕੇ।
ਉਹਦੇ 'ਚ ਵੀ ਜੇ ਦੋ ਟਾਇਰ ਭਾਜਪਾ ਦੇ ਨੇ ਤਾਂ ਚਾਰ ਟਾਇਰ ਸਹਿਯੋਗੀਆਂ ਦੇ ਨੇ।
ਸਹਿਯੋਗੀਆਂ ਦੇ ਨੇ, ਬਿਲਕੁਲ ਜੀ, ਇਹ ਤਾਂ ਹੁਣ ਦੇਖਣ ਯੋਗ ਇਹੀ ਹੈਗਾ ਕਿ 9 ਤਰੀਕ ਤੱਕ ਵੇਟ ਐਂਡ ਵਾਚ ਹੈ ਕਿ ਕਿਸ ਰੁਖ ਸਰਕਾਰ ਬਹਿੰਦੀ ਹੈ ਤੇ ਕੀ ਰੁਖ ਸਰਕਾਰ ਬਣਾਉਂਦੀ ਹੈ।
ਅੱਛਾ, ਪ੍ਰਧਾਨ ਮੰਤਰੀ ਦੇ ਨਾਂ ਤੇ ਤਾਂ ਸਹਿਮਤੀ ਹੋ ਚੁੱਕੀ ਹੈ ਨਾ?
ਨਹੀਂ, ਉਹ ਤਾਂ ਚਲੋ ਮੋਦੀ ਜੀ ਦੇ ਨਾਮ ਤਾਂ ਕਲੀਅਰ ਹੈਗਾ ਹੀ ਹੈ, ਰੌਲਾ ਉਸ ਚੀਜ਼ ਦਾ ਨਹੀਂ ਹੈ। ਰੌਲਾ ਤਾਂ ਹੁਣ ਇਹ ਹੈ ਕਿ ਮੈਂ ਮੇਨ ਮੇਨ ਪੋਰਟਫੋਲੀਓ ਕਿਹਦੇ ਕੋਲ ਜਾਣੇ ਨੇ।
ਰੌਲਾ ਕੱਲ ਕਹਿੰਦੇ ਸੀ ਨਾ ਵੀ ਹੋ ਸਕਦਾ ਨਿਤੀਸ਼ ਹੋਰੀ ਕਹਿਣ ਮੈਨੂੰ ਪ੍ਰਧਾਨ ਮੰਤਰੀ ਬਣਾ
ਨਹੀਂ, ਉਹ ਤਾਂ ਉਹਨਾਂ ਨੇ ਕਲੀਅਰ ਕਰ ਹੀ ਦਿੱਤਾ ਕਿ ਪ੍ਰਧਾਨ ਮੰਤਰੀ ਤੁਸੀਂ ਬਣੋ, ਪਰ ਸਾਨੂੰ ਪੋਰਟਫੋਲੀਓ ਸਾਡੀ ਪਾਰਟੀਆਂ ਨੂੰ ਇਹ ਦੇ ਦਿਓ। ਉਹ ਸਾਰੇ ਉਸ ਗੱਲ ਤੇ ਸਹਿਮਤ ਨੇ ਕਿ ਹਾਂ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣੇ ਰਹਿਣ ਦਿਓ ਪਰ ਸਾਨੂੰ ਪੋਰਟਫੋਲੀਓ ਵੱਡੇ ਦੇ ਦਿਓ।
ਜੀ,
ਮਤਲਬ ਇਹ ਗੱਲ ਉਹ ਹੋ ਗਈ ਹੈ ਕਿ ਹੁਣ ਰਬੜ ਸਟੈਂਪ ਪ੍ਰਧਾਨ ਮੰਤਰੀ ਹੋ ਗਿਆ, ਕਿਉਂਕਿ ਜਦ ਉਹਨੇ ਹੱਥ ਹੀ ਕੱਟ ਦਿੱਤੇ ਗਏ ਤੇ ਬੰਦਾ ਕਿੰਨਾ ਚੱਲੇਗਾ ਅੱਗੇ ਤੇ ਕਿੰਨਾ ਅੱਗੇ ਵਧੇਗਾ ਫਿਰ ਹੁਣ ਜਿਹੜੀ ਸਪੀਡ ਹੈ ਉਹ ਸਲੋ ਹੋ ਗਈ ਬੀਜੇਪੀ ਦੀ।
ਜੀ। ਤਾਂ ਬਿਲਕੁਲ ਅੱਜ ਵੀ ਐਨਡੀਏ ਵੱਲੋਂ ਇੱਕ ਹੋਰ ਮੀਟਿੰਗ ਸੱਦੀ ਗਈ ਹੈ, ਜਗਤ ਪ੍ਰਕਾਸ਼ ਨੱਡਾ ਜੀ ਦੇ ਘਰ ਇਹ ਮੀਟਿੰਗ ਹੋਣੀ ਹੈ, ਉੱਥੇ ਯੋਗੀ ਜੀ ਨੂੰ ਵੀ ਬੁਲਾਇਆ, ਤਾਂ ਅਹਿਮ ਫੈਸਲੇ ਐਨਡੀਏ ਗਠਬੰਧਨ ਨੂੰ ਲੈ ਕੇ ਉੱਥੇ ਵੀ ਕੀਤੇ ਜਾ ਸਕਦੇ ਆ। ਹੋ ਸਕਦਾ ਕਿ ਇਸੇ ਗੱਲ ਨੂੰ ਲੈ ਕੇ ਚਰਚਾ ਹੋਵੇ ਵੀ ਭਾਈ ਕਿਹੜੇ ਮੰਤਰਾਲੇ ਆਪਾਂ ਰੱਖੀਏ, ਕਿਹੜੇ ਮੰਤਰਾਲੇ ਆਪਾਂ ਅੱਗੇ ਸਹਿਯੋਗੀਆਂ ਨੂੰ ਦੇਣੇ ਆ। ਦੂਜੀ ਗੱਲ, ਮੀਟਿੰਗ ਕਾਂਗਰਸ ਦੀ ਵੀ ਹੋਈ ਸੀ ਕੱਲ।
ਦੇਖੋ, ਮੀਟਿੰਗਾਂ ਦਾ ਜ਼ੋਰ ਦੋਨੋਂ ਪਾਸੇ ਚੱਲਦਾ ਪਿਆ। ਹੁਣ ਦੇਖਣਾ ਇਹ ਹੈ ਕਿ ਦੋਨਾਂ ਪਾਸੇ ਬੈਸਟ ਡੀਲ ਕੌਣ ਆਫਰ ਕਰਦਾ, ਗੱਲ ਤਾਂ ਇਹ ਵੀ ਆਂਦੀ ਹੈ।
ਅੱਛਾ, ਤੁਹਾਨੂੰ ਲੱਗਦਾ ਵੀ ਹਾਲੇ ਵੀ ਜੋ ਡੀਲਿੰਗ ਹੈ ਉਹ ਹੋ ਸਕਦੀ ਹੈ, ਪਾਸਾ
ਜਦ ਤੱਕ ਸਰਕਾਰ ਓਥ ਲੈਣ ਦੇ ਉਸ ਤੱਕ ਨਾ ਪਹੁੰਚ ਜਾਏ ਲੈਵਲ ਤੱਕ, ਕੁਝ ਵੀ ਹੋ ਸਕਦਾ ਹੈ।
ਤੁਹਾਡੇ ਕਹਿਣ ਦਾ ਮਤਲਬ ਕਿ ਜੇਕਰ ਮੰਤਰਾਲਿਆਂ ਨੂੰ ਲੈ ਕੇ ਸਹਿਮਤੀ ਨਹੀਂ ਬਣਦੀ ਤਾਂ ਨਿਤੀਸ਼ ਜੀ ਪਲਟੀ ਮਾਰ ਵੀ ਸਕਦੇ ਆ?
ਕੋਈ ਵੀ ਹੋਏਗਾ। ਜਦ ਮੇਰੀ ਇੱਕ ਗੱਲ ਦੱਸੋ, ਜਦ ਮੇਰਾ ਡਿਮਾਂਡ ਹੀ ਪੂਰੀ ਨਹੀਂ ਕੀਤੀ ਗਈ ਤੇ ਮੈਂ ਨਾਲ ਕਿਉਂ ਚੱਲਾਂਗਾ?
ਹਾਲੀ ਜਦ ਤੱਕ ਓਥ ਨਹੀਂ ਲੈ ਲੈਂਦੇ, ਇਹ ਸਸਪੈਂਸ ਬਣਿਆ ਰਹੇਗਾ ਕਿ ਕੌਣ ਕਿੱਥੇ ਪਲਟੀ ਮਾਰਨ ਦੇ ਦੌਰ ਖੜਿਆ।
ਜੀ ਜੀ ਬਿਲਕੁਲ, ਗੱਲ ਕਰ ਲੈਂਦੇ ਹਾਂ ਹੁਣ ਆਪਾਂ ਪੰਜਾਬ ਦੀ ਵੀ। ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਨੂੰ ਬਹੁਤ ਵੱਡਾ ਸਬਕ ਸਿੱਖਣ ਨੂੰ ਮਿਲਿਆ।
ਬਿਲਕੁਲ।
ਪੰਜਾਬ ਦੇ ਵਿੱਚ ਆਪਾਂ ਵੇਖਿਆ ਕਿ ਨਫ਼ਰਤ ਦੀ ਰਾਜਨੀਤੀ ਬਹੁਤ ਜ਼ਿਆਦਾ ਵੇਖਣ ਨੂੰ ਮਿਲੀ।
ਬਿਲਕੁਲ ਜੀ।
ਦੂਸ਼ਣਬਾਜ਼ੀ, ਇੱਕ ਦੂਜੇ ਤੇ ਪਰਸਨਲ ਅਟੈਕ, ਭੱਦੇ ਬਿਆਨ, ਔਰ ਇਸ ਸਭ ਦੇ ਵਿਚਕਾਰ ਆਪਾਂ ਵੇਖਿਆ ਕਿ ਮਜ਼ਾਕੀਆ ਮਾਹੌਲ ਵੀ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ।
ਭੱਦੇ ਬਿਆਨ,
ਆਪਾਂ ਕਿੱਕਲੀ ਸੁਣੀ ਸਾਰਿਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ, ਪਰ ਉਹ ਕਿੱਕਲੀ ਜਦੋਂ ਉਹਨਾਂ ਦੀ ਫੇਲ ਹੋ ਜਾਂਦੀ ਆ ਬਠਿੰਡੇ ਦੇ ਵਿੱਚ, ਤਾਂ ਮੁੱਖ ਮੰਤਰੀ ਸਾਹਿਬ ਹਾਲੇ ਤੱਕ ਨਜ਼ਰ ਨਹੀਂ ਆਏ।
ਬਿਲਕੁਲ ਜੀ। ਪ੍ਰਦੀਪ, ਇਹ ਬੜੀ ਵੈਸੇ ਆਮ ਆਦਮੀ ਪਾਰਟੀ ਨੂੰ ਇਹਦੇ ਉੱਪਰ ਬੜੀ ਗੰਭੀਰ ਇੱਕ ਰੱਖਣੀ ਚਾਹੀਦੀ ਹੈ ਚਰਚਾ ਜਾਂ ਮੀਟਿੰਗ।
ਕਿਉਂਕਿ ਜਿੰਨਾ ਖੁੱਲ੍ਹ ਕੇ ਤੁਸੀਂ ਵਿਰੋਧ ਕਰਦੇ ਹੋ, ਓਨਾ ਤੁਸੀਂ ਆਪਣੀਆਂ ਕਮੀਆਂ ਨੂੰ ਐਕਸੈਪਟ ਵੀ ਕਰੋ।
ਕਰੋ।
ਉਹਨਾਂ ਨੇ ਚਾਰ ਲਾਈਨਾਂ ਲਿਖੀਆਂ, ਕਹਿੰਦੇ ਵੀ ਲੋਕਾਂ ਦੇ ਇਸ ਫੈਸਲੇ ਦੀ ਅਸੀਂ ਕਦਰ ਕਰਦੇ ਹਾਂ। ਬਸ ਇਸ ਤੋਂ ਬਾਅਦ ਉਹਨਾਂ ਦਾ ਕੋਈ ਵੀ ਪਬਲਿਕ ਅਪੀਅਰੈਂਸ ਵੇਖਣ ਨੂੰ ਨਹੀਂ ਮਿਲਿਆ, ਜਦ ਕਿ ਉਹਨਾਂ ਨੂੰ ਇਸ ਤੇ ਵਿਸ਼ਲੇਸ਼ਣ ਵੀ ਕਰਨਾ ਚਾਹੀਦਾ ਸੀ, ਗੱਲਬਾਤ ਕਰਨੀ ਚਾਹੀਦੀ ਸੀ। ਜਿੰਨਾ ਜ਼ੋਰਦਾਰ ਢੰਗ ਦੇ ਨਾਲ ਉਹ ਪ੍ਰਚਾਰ ਕਰਦੇ ਨਜ਼ਰ ਆਏ, ਜਿੰਨੇ ਤਿੱਖੇ ਬਿਆਨ ਉਹ ਦਿੰਦੇ ਸੀਗੇ, ਓਨਾ ਹੀ ਮੇਰੇ ਖਿਆਲ ਦੇ ਨਾਲ ਸ਼ਾਲੀਨਤਾ ਦੇ ਨਾਲ ਉਹਨਾਂ ਨੂੰ ਆਪਣੀ ਹਾਰ ਵੀ ਕਬੂਲਣੀ ਚਾਹੀਦੀ ਸੀ। ਇਹ ਗੱਲ ਦੱਸਣੀ ਚਾਹੀਦੀ ਸੀ ਕਿ ਇੱਕ ਵਜ੍ਹਾ ਕੀ ਰਹਿ ਗਈ ਹੈ।
ਬਿਲਕੁਲ ਜੀ ਪ੍ਰਦੀਪ, ਇਹਦੇ 'ਚ ਵਜ੍ਹਾ ਇਹੀ ਹੈ ਕਿ ਥੋੜ੍ਹਾ ਜਿਹਾ ਟਾਈਮ ਲੱਗਦਾ ਹੁੰਦਾ ਕਿ ਐਡਾ ਮੇਜਰ ਸੈਟਬੈਕ ਲੱਗਣਾ ਕਿ ਅਸੀਂ ਮੌਜੂਦਾ ਸਰਕਾਰ 'ਤੇ ਅਸੀਂ ਐਡੀਆਂ ਸਕੀਮਾਂ ਦਿੱਤੀਆਂ ਲੋਕਾਂ ਨੂੰ, 300 ਯੂਨਿਟ, 600 ਯੂਨਿਟ, ਬੱਸ ਸਫ਼ਰ ਫ੍ਰੀ, ਹਰ ਚੀਜ਼, ਨਹਿਰੀ ਪਾਣੀ ਪਹੁੰਚਾਇਆ ਕਈ ਜਗ੍ਹਾ, ਬਟ ਫਿਰ ਉਹਦੇ ਬਾਵਜੂਦ ਇਹੋ ਜਿਹਾ ਰਿਜ਼ਲਟ ਆਉਣਾ ਥੋੜ੍ਹਾ ਜਿਹਾ ਹਾਲੀ ਮੈਨੂੰ ਲੱਗਦਾ ਉਹ ਜਾਂ ਤਾਂ ਮੀਟਿੰਗ ਆਪਣੀ ਕਰਨਗੇ, ਇੱਕ ਸਮੀਖਿਆ ਕਰਨਗੇ, ਫਿਰ ਜਨਤਾ ਦੇ ਅੱਗੇ ਆਉਣਾ ਤਾਂ ਪੈਣਾ ਹੀ ਹੈ, ਅੱਜ ਨਹੀਂ ਤਾਂ ਕੱਲ੍ਹ ਨਹੀਂ ਪਰਸੋਂ, ਇੱਕ ਦਾ ਇੱਕ ਦਿਨ ਤੱਕ ਆਉਣਾ ਹੀ ਪੈਣਾ ਜਨਤਾ ਦੇ ਅੱਗੇ ਜਵਾਬ ਲੈ ਕੇ ਵੀ ਅਸੀਂ ਕਿਉਂ ਹਾਰੇ।
ਜੀ। ਹੂੰ ਹੂੰ ਜੀ। ਹੂੰ ਜੀ। ਅੱਛਾ, ਸੂਤਰ ਤਾਂ ਸਰਬਜੀਤ ਜੀ ਇਹ ਵੀ ਕਹਿੰਦੇ ਆ ਕਿ ਪਹਿਲਾਂ 92 ਸੀਟਾਂ ਵਿਧਾਨ ਸਭਾ ਤੋਂ ਲਈਆਂ ਸੀ, ਜੇਕਰ ਹਾਲਾਤ ਅਜਿਹੇ ਰਹਿੰਦੇ ਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਦੀਆਂ ਕਹਿੰਦੇ ਕੇਵਲ 40 ਤੋਂ 50 ਸੀਟਾਂ ਹੀ ਰਹਿ ਜਾਣੀਆਂ।
ਦੇਖੋ, ਉਹ ਤਾਂ ਹਾਲੀ ਆਉਣ ਵਾਲਾ ਸਮਾਂ ਦੱਸੇਗਾ।
ਇਹ ਅੰਦਾਜ਼ੇ ਲਾਏ ਜਾ ਰਹੇ ਨੇ।
ਨਹੀਂ, ਅੰਦਾਜ਼ੇ ਹੈ ਨੇ, ਪਰ ਇਹ 2.5 ਸਾਲ ਹਾਲੀ ਪਏ ਨੇ, ਕਿਉਂਕਿ ਦੇਖੋ ਹੁਣ ਸੈਂਟਰ ਵਿੱਚ ਜੋ ਹਿਲਜੁਲ ਹੋਈ ਹੋਈ ਹੈ ਉਹ ਹੁਣ ਕਿੰਨਾ ਚਿਰ ਕੱਟਦੀ ਹੈ, ਉਹਦਾ ਸਟੇਟ 'ਤੇ ਸਿੱਧਾ ਅਸਰ ਪਏਗਾ, ਕਿਉਂਕਿ ਜਿਹੜੇ ਕਾਂਗਰਸ ਦੇ ਵਿਧਾਇਕ ਵੀ ਜਿੱਤੇ ਨੇ ਉਹ ਅੱਗੇ ਸੈਂਟਰ 'ਚ ਕੀ ਕਰਦੇ ਨੇ, ਉਹਨਾਂ ਦੀ ਅਗਰ ਕਾਂਗਰਸ ਸਰਕਾਰ ਵੀ ਆ ਜਾਂਦੀ ਹੈ ਉਹ ਕੀ ਕਰਦੇ ਨੇ, ਉਹ ਵੀ ਤਾਂ ਦੇਖਣ ਯੋਗ ਰਹੇਗਾ ਨਾ ਜੀ।
ਹੂੰ ਜੀ। ਹੂੰ ਹੂੰ ਬਿਲਕੁਲ।
ਤੇ ਉਹ ਹਾਲੀ ਬਹੁਤ ਇਹ ਅਰਲੀ ਸਟੇਜ ਹੈ ਜਿੱਥੇ ਅਸੀਂ ਇਹ ਡਿਸਕਸ ਕਰੀਏ ਕਿ ਸਟੇਟ ਗੌਰਮੈਂਟ ਨੂੰ ਕੋਈ ਧੱਕਾ ਕਿੰਨਾ ਕੁ ਲੱਗ ਸਕਦਾ ਜਾਂ ਕੀ ਉਲਟ ਫੇਰ ਹੋ ਸਕਦਾ।
ਧੱਕਾ ਤਾਂ ਜਨਾਬ ਹੁਣ ਤਾਂ ਮੰਨਣ ਦੀ ਗੱਲ ਹੈ, ਧੱਕਾ ਲੱਗਿਆ ਤਾਂ ਹੈ ਹੀ ਆ।
ਨਹੀਂ, ਧੱਕਾ ਤਾਂ ਲੱਗ ਗਿਆ, ਦੇਖੋ ਸਿੱਧੀ ਗੱਲ ਹੈ ਜੀ, ਕਿੱਥੇ 13 ਤੋਂ 3,
ਧੱਕਾ ਤਾਂ ਬਹੁਤ ਵੱਡਾ ਲੱਗਿਆ, 13-0 ਦਾ, 13-0 ਦੀ ਗੱਲ ਕੀਤੀ ਸੀ ਆਪਾਂ
ਅਸੀਂ ਇਹ ਵੀ ਮੰਨ ਸਕਦੇ ਸੀ ਕਿ 7 ਆਮ ਆਦਮੀ ਪਾਰਟੀ ਤੇ 3 ਕਾਂਗਰਸ, ਇਹ ਤਾਂ 3 ਆਮ ਆਦਮੀ ਪਾਰਟੀ ਔਰ 7 ਕਾਂਗਰਸ, ਇਹ
ਜੀ। 7 ਕਾਂਗਰਸ ਹੋ ਗਏ। ਹਾਲਾਂਕਿ ਕਾਂਗਰਸ ਨੇ ਵੀ ਕੋਈ ਵੱਡਾ ਤੀਰ ਨਹੀਂ ਮਾਰਿਆ, ਉਹਨਾਂ ਦੇ 8 ਹੁੰਦੇ ਸੀ, ਉਹਨਾਂ ਦਾ ਇੱਕ ਮਾਈਨਸ ਹੀ ਹੋਇਆ।
8 ਹੁੰਦੇ ਸੀਗੇ ਕਿ 1 ਮਾਈਨਸ ਹੀ ਹੋਇਆ। ਪਰ ਗੱਲ ਤਾਂ ਇਹ ਹੈ ਜੀ, ਉਹਨਾਂ ਦਾ 1 ਮਾਈਨਸ ਹੋਣ ਨਾਲ ਉਹਨਾਂ ਨੂੰ ਫਰਕ ਨਹੀਂ ਪਿਆ।
ਹੂੰ
ਆਮ ਆਦਮੀ ਪਾਰਟੀ ਦੇ 3 ਰਹਿ ਜਾਣੇ 13 ਤੋਂ, ਇਹ ਤਾਂ ਬਹੁਤ ਹੈਰਾਨੀ ਦੀ ਗੱਲ ਹੈ,
ਇਹ ਹੈਰਾਨੀ ਦੀ ਗੱਲ ਹੈ। ਕਿਉਂਕਿ ਮੰਤਰੀ ਸਾਹਿਬ ਵੀ ਖੜੇ ਹੋਏ ਸੀਗੇ।
ਜਾਂ ਲੋਕਲ ਕੈਡਰ ਨੂੰ ਇਹਨਾਂ ਨੂੰ ਦੁਬਾਰਾ ਤੋਂ ਰੀਅਰੇਂਜ ਕਰਨਾ ਪਏਗਾ ਕਿ ਜਿਹੜਾ ਇਹਨਾਂ ਦਾ ਲੋਕਲ ਕੈਡਰ ਹੈ, ਮਹੱਲੇ ਗਲੀਆਂ ਤੇ ਜਾਂਦਾ ਹੈ ਹਰ ਜਗ੍ਹਾ ਸ਼ਹਿਰਾਂ 'ਚ, ਉਹ ਜਨਤਾ ਨੂੰ ਨਹੀਂ ਇੰਪ੍ਰੈਸ ਕਰ ਪਾ ਰਿਹਾ ਜਾਂ ਜਨਤਾ ਦੇ ਕੰਮ ਉਹ ਨਹੀਂ ਕਰਾ ਪਾ ਰਹੇ।
ਦੇਖੋ ਜਨਾਬ, ਜਨਤਾ ਦਾ ਇਹ ਕਹਿਣਾ ਹੈ ਕਿ ਜਿਹੜੇ ਵਿਧਾਇਕ ਨੇ ਨਾ, ਜਿਹੜੇ ਵਿਧਾਇਕ ਚੁਣੇ ਸੀ, ਉਹਨਾਂ ਨੇ ਕੰਮ ਨਹੀਂ ਕੀਤੇ।
ਇਹੀ ਗੱਲ ਹੋ ਸਕਦੀ ਹੈ ਜੀ।
ਕਮੀਆਂ ਵਿਧਾਇਕਾਂ ਦੀਆਂ ਕੱਢੀਆਂ ਜਾ ਰਹੀਆਂ। ਉਹ ਕਹਿੰਦੇ ਵਿਧਾਇਕ, ਅਗਰ ਵਿਧਾਇਕਾਂ ਦੇ ਕੰਮ ਹੁੰਦੇ ਕਰਨ ਵਾਲੇ, ਜੋ ਉਹਨਾਂ ਨੇ ਕੀਤੇ ਹੁੰਦੇ, ਲੋਕ ਖੁਸ਼ ਹੁੰਦੇ, ਲੋਕਾਂ ਨੂੰ ਵੋਟ ਦੇਣ 'ਚ ਕੀ ਪਰਹੇਜ਼ ਹੋਣਾ ਸੀ?
ਪਤਾ ਕੀ ਹੈ ਪ੍ਰਦੀਪ, ਇੱਕ ਸਾਲ ਤਾਂ ਵਿਧਾਇਕ ਸਿਰਫ ਕੱਸੀਆਂ ਕਹੀਆਂ, ਮੈਂ ਸਾਈਕਲ ਤੇ ਆਵਾਂਗਾ, ਸਿਰਫ ਉਹ ਇਮੇਜ ਬਾਉਂਡਿੰਗ ਤੇ ਲੱਗੇ ਰਹਿ ਗਏ। ਉਹ ਬਹੁਤ ਮੇਜਰ ਡਰਾਬੈਕ ਇਹ ਸੀਗਾ ਕਿ ਤੁਸੀਂ ਹੁਣ ਐਮਐਲਏ ਬਣ ਗਏ ਹੋ, ਤੁਸੀਂ ਲੋਕਾਂ ਦੇ ਕੰਮਾਂ ਤੇ ਉਤਰੋ, ਨਾ ਕਿ ਜਗਰਾਤੇ, ਵਿਆਹ ਸ਼ਾਦੀਆਂ ਤੇ ਭੋਗਾਂ ਤੇ ਜਾਣ ਵਾਸਤੇ। ਲੋਕਾਂ ਦੇ ਕੰਮ ਤਾਂ ਕਰੋ ਨਾ। ਲੋਕੀ ਦੁਪਹਿਰੇ ਵੀ ਅਗਰ ਤੁਹਾਡੇ ਆਫਿਸ ਦੇ ਬਾਹਰ ਖੜੇ ਆ, ਤੁਸੀਂ ਜੀ ਕਿੱਧਰ ਗਏ ਹੋਏ ਜੀ? ਮੈਂ ਜੀ ਕਿਸੇ ਭੋਗ ਤੇ ਗਿਆ ਹੋਇਆ। ਲੋਕਾਂ ਨਾਲ ਕਨੈਕਟੀਵਿਟੀ ਤਾਂ, ਐਮਐਲਏ ਹੋ, ਲੋਕਾਂ ਨਾਲ ਕਨੈਕਟੀਵਿਟੀ ਤਾਂ ਰੱਖੋ। ਔਰ ਲੋਕਾਂ ਨੇ ਤੁਹਾਨੂੰ ਇੰਨਾ ਵੱਡਾ ਮੈਂਡੇਟ ਦਿੱਤਾ, ਜੇ ਤੁਸੀਂ ਲੋਕਾਂ ਦੇ ਕੰਮ, ਆਮ ਆਦਮੀ ਪਾਰਟੀ ਦੇ ਆਪਣੇ ਵਰਕਰਾਂ ਦੇ ਪਰਚੇ ਹੋ ਜਾਂਦੇ ਨੇ ਸਰਕਾਰ ਹੁੰਦੇ ਹੋਏ ਵੀ, ਤੇ ਇਹ ਇੱਕ ਬੜਾ ਮੇਜਰ ਇਸ਼ੂ ਹੈ।
ਹੁਣ ਅੰਮ੍ਰਿਤਸਰ ਦੀ ਗੱਲ ਕਰ ਲੈਂਦੇ ਆ। ਅੰਮ੍ਰਿਤਸਰ ਕਿੱਡਾ ਵੱਡਾ ਸ਼ਹਿਰ ਹੈ।
ਬਿਲਕੁਲ ਜੀ।
ਕਿੱਡੀ ਵੱਡੀ ਉਹਦੀ ਮਾਨਤਾ ਹੈ। ਅੰਮ੍ਰਿਤਸਰ ਦੇ ਲੋਕ ਇਸ ਗੱਲ ਤੋਂ ਹੈਰਾਨ ਪਰੇਸ਼ਾਨ ਸੀ ਕਿ ਐਮਐਲਏ ਸਾਹਿਬ ਤਾਂ ਫੋਨ ਹੀ ਨਹੀਂ ਚੱਕਦੇ।
ਦੇਖ ਲਓ, ਮਤਲਬ ਜਿਹੜੇ ਲੋਕੀ ਕਨੈਕਟ ਕਰ ਰਹੇ ਸੀ ਆਪਣੇ ਐਮਐਲਏਸ ਨੂੰ, ਇਹਦਾ ਮਤਲਬ ਕੁਛ ਨਾ ਕੁਛ ਇਹਨਾਂ ਨੂੰ ਸੋਚਣਾ ਪਏਗਾ, ਰਣਨੀਤੀ ਜਾਂ ਟਾਰਗੇਟ ਦੇਣਾ ਪਏਗਾ ਆਪਣੇ ਐਮਐਲਏਸ ਨੂੰ ਕਿ ਤੁਸੀਂ ਜਨਤਾ 'ਚ ਪਰਸਨਲੀ ਉਤਰੋ ਤੇ ਜੋ ਮਸਲੇ ਹੈਗੇ ਆ। ਦੇਖੋ, ਪਿੰਡਾਂ ਪਿੰਡਾਂ 'ਚ ਇਹਨਾਂ ਨੇ ਪਹਿਲੇ ਕੈਂਪ ਵੀ ਲਗਾਏ ਸੀ, ਤੁਹਾਡਾ ਐਮਐਲਏ ਤੁਹਾਡੇ ਦੁਆਰ, ਤੁਹਾਡੀ ਸਰਕਾਰ, ਉਹ ਵੀ ਕੰਮ ਨਹੀਂ ਕੀਤੀ। ਇਹਦਾ ਮਤਲਬ ਉੱਥੇ ਕੰਮ ਨਹੀਂ ਹੋਏ ਚੰਗੀ ਤਰ੍ਹਾਂ। ਇਹ ਤਾਂ ਹਰ ਮਹੀਨੇ ਦੀ ਫਿਰ ਰਿਪੋਰਟ ਕਾਰਡ ਹਰ ਐਮਐਲਏ ਦੀ ਬਣੇ ਕਿ ਕਿਹੜਾ ਐਮਐਲਏ ਆਪਣੇ ਲਈ ਕੰਮ ਕਰ ਰਿਹਾ ਤੇ ਕਿਹੜਾ ਐਮਐਲਏ ਪਾਰਟੀ ਲਈ ਕੰਮ ਕਰ ਰਿਹਾ।
ਦੇਖੋ ਸਰਬਜੀਤ ਜੀ, ਇਹਦੇ 'ਚ ਨਾ ਦੋ ਗੱਲਾਂ ਹੁੰਦੀਆਂ ਜੀ, ਸੱਚ ਗੱਲ ਸੱਚੀ ਵੀ ਹੋਣੀ ਆ, ਕੌੜੀ ਵੀ ਲੱਗਣੀ ਆ। ਜਦੋਂ ਵੀ ਅਜਿਹੇ ਦਰਬਾਰ ਲੱਗਦੇ ਨੇ, ਉੱਥੇ ਆਮ ਲੋਕ ਘੱਟ ਤੇ ਵਰਕਰ ਜ਼ਿਆਦਾ ਪਹੁੰਚਦੇ ਨੇ।
ਬਿਲਕੁਲ ਜੀ, ਉਹ ਸਿਰਫ ਵਰਕਰ ਹੀ ਆਪਣੇ ਲੋਕਾਂ ਨੂੰ ਲੈ ਕੇ ਪਹੁੰਚਦੇ ਨੇ, ਬਸ ਤੂੰ ਆਹ ਮੁਸੀਬਤ ਗਿਣਾਈ ਤੇ ਫੋਟੋ ਖਿਚਾਈ ਤੇ ਆ ਜਾਈ।
ਮੇਨ ਗੱਲ ਹੁੰਦੀ ਆ ਫੋਟੋ ਦੀ।
ਬਸ।
ਕਿਉਂਕਿ ਭਾਈ ਅਸੀਂ ਪ੍ਰਚਾਰ ਕਰਨਾ ਹੈ, ਅਸੀਂ ਜਨਤਾ ਨੂੰ ਇਹ ਵਿਖਾਉਣਾ ਕਿ ਸਾਡੇ ਥਰੂ ਕੰਮ ਹੋ ਰਹੇ ਨੇ। ਗੱਲ ਫੋਟੋ ਤੱਕ ਹੀ ਰਹਿ ਜਾਂਦੀ ਹੈ।
ਐਕਚੁਅਲੀ ਪ੍ਰਦੀਪ, ਇਹ ਹੱਲੀ ਕੰਮ ਕਰਨ ਦੇ ਮੋਡ 'ਚ ਹੀ ਨਹੀਂ ਆਏ ਹੋਏ। ਇਹ ਹੱਲੀ ਵੀ ਪ੍ਰਚਾਰ ਦੇ ਮੋਡ 'ਚ ਹੀ ਨੇ। 2.5 ਸਾਲ ਤੋਂ।
ਹੁਣ ਜੇਕਰ ਤੁਸੀਂ ਆਪਣੇ ਹੀ ਲੋਕਾਂ ਦੇ ਵਿੱਚ ਪ੍ਰਚਾਰ ਹੀ ਕਰੀ ਜਾਣਾ, ਤੁਸੀਂ ਆਪਣੇ ਹੀ ਵਰਕਰਾਂ 'ਚ ਪ੍ਰਚਾਰ ਕਰਨਾ, ਆਮ ਲੋਕਾਂ ਤੱਕ ਤਾਂ ਤੁਹਾਡੀ ਗੱਲ ਪਹੁੰਚਣੀ ਕੋਈ ਨਹੀਂ।
ਦੇਖੋ, ਗੱਲ ਉਹੀ ਆ ਜਾਂਦੀ ਹੈ ਕਿ ਬੈਨਰ, ਪੋਸਟਰ ਤੇ ਐਡਵਰਟਾਈਜ਼ਮੈਂਟ ਲਗਾਉਣ ਨਾਲ ਸਰਕਾਰਾਂ ਨਹੀਂ ਚੱਲਦੀਆਂ, ਸਰਕਾਰਾਂ ਕੰਮ ਨਾਲ ਹੀ ਚੱਲਣਗੀਆਂ। ਲੱਖਾਂ ਕਰੋੜਾਂ ਰੁਪਇਆ ਤੁਸੀਂ ਬੈਨਰ, ਪੋਸਟਰ, ਐਡਵਰਟਾਈਜ਼ਮੈਂਟ ਤੇ ਖਰਚ ਰਹੇ ਹੋ, ਪਰ ਜੇ ਤੋਂ ਕਹਿ ਦੋ ਜੀ ਸੜਕ ਬਣਵਾ ਦਿਓ, ਨਹੀਂ ਜੀ, ਮਿਊਨਿਸਪਲ ਕਾਰਪੋਰੇਸ਼ਨ ਕਾਂਗਰਸ ਦੀ ਹੈ ਤਾਂ ਨਹੀਂ ਬਣ ਸਕਦੀ।
ਉਸ ਤਰ੍ਹਾਂ ਬੈਨਰ ਪੋਸਟਰ ਸਾਰੇ ਲੱਗ ਸਕਦੇ ਨੇ, ਖਰਚਾ ਬਜਟ ਵੀ ਹੁੰਦੇ ਨੇ, ਪਰ ਧਰਾਤਲ ਤੇ ਕੀ ਹੈ? ਧਰਾਤਲ ਤੇ ਕੰਮ ਹੁੰਦੇ ਨਹੀਂ ਲੋਕਾਂ ਦੇ।
ਫਿਰ ਤਾਂ ਜਿਹੜੇ ਪੋਸਟਰ ਵਗੈਰਾ ਲੱਗਦੇ ਆ ਵੀ ਮਿਊਨਿਸਪਲ ਕਾਰਪੋਰੇਸ਼ਨ ਦੇ ਹੱਥ 'ਚ ਹੀ ਹੁੰਦਾ ਹੈ, ਮੇਰੇ ਖਿਆਲ ਦੇ ਨਾਲ ਕਾਰਪੋਰੇਸ਼ਨ ਨੂੰ ਉਹ ਵੀ ਨਹੀਂ ਲੱਗਣ ਦੇਣੇ ਚਾਹੀਦੇ।
ਬਿਲਕੁਲ ਜੀ। ਫਿਰ ਤੁਸੀਂ ਕਹਿੰਦੇ ਹੋ ਜੀ ਅਸੀਂ 3600 ਨੌਕਰੀਆਂ ਦਿੱਤੀਆਂ ਸਰਕਾਰੀ, ਉਹ ਕਿੱਥੇ ਗਏ 3600 ਬੰਦੇ? ਉਹ ਤਾਂ ਫਿਰ ਬੈਨਰ ਪੋਸਟਰ ਤੇ ਐਡਵਰਟਾਈਜ਼ਮੈਂਟ ਜੋਗੇ ਹੀ ਰਹੇ। ਕਿਉਂ ਨਹੀਂ ਜਨਤਾ ਦਾ ਫਿਰ ਟਰਸਟ? ਹਰ ਪਿੰਡ ਚੋਂ ਅਗਰ ਤੁਸੀਂ 10 ਬੱਚਿਆਂ ਨੂੰ ਵੀ ਜੌਬ ਦਿੱਤੀ ਹੈ ਕਿਸੇ ਹਲਕੇ ਚੋਂ, ਤੇ ਤੁਹਾਡੇ ਕੋਲ ਤਾਂ ਵੋਟਾਂ 10 ਤਾਂ ਹਰ ਹਲਕੇ ਚੋਂ ਵੈਸੇ ਹੀ ਨਿਕਲ ਆ ਰਹੀਆਂ। ਤੇ ਉਹ ਸਾਰੀ ਕੈਲਕੂਲੇਸ਼ਨ ਕਿੱਥੇ ਗਈ ਕਿ ਲੋਕਾਂ ਨੇ ਇੱਕਦਮ ਮੂਡ ਕਿਉਂ ਚੇਂਜ ਕਰ ਲਿਆ? ਇਹਦਾ ਮਤਲਬ ਲੋਕੀ ਵੀ ਪਲਟ ਗਏ, ਨੌਕਰੀਆਂ ਲੈ ਕੇ, ਸਹੂਲਤਾਂ ਲੈ ਕੇ ਜਨਤਾ ਵੀ ਪਲਟ ਗਈ। ਕਿਧਰੇ ਨਾ ਕਿਧਰੇ ਦੋਨੋਂ ਪਾਸੋਂ ਕੁਛ ਨਾ ਕੁਛ ਤਾਂ
ਕੁਛ ਨਾ ਕੁਛ ਤਾਂ ਕਮੀ ਰਹੀ ਹੋਈ ਹੈ, ਕੋਈ ਨਾ ਕੋਈ ਖਲਾ ਰਿਹਾ ਹੈ ਜਿਹਨੂੰ ਭਰਨਾ ਮੁਸ਼ਕਲ ਹੈ, ਪਰ ਇਹ ਭਰਨਾ ਪੈਣਾ ਕਿਉਂਕਿ 2.5 ਸਾਲ ਹੈਗੇ ਆ।
ਸਰਕਾਰ ਨੂੰ ਇਸ ਚੀਜ਼ ਤੇ ਦੇਖਣਾ ਪਏਗਾ, ਜੋ ਖੁਸ਼ ਨਹੀਂ ਹੈ ਉਹ ਖੁਸ਼ ਕਿਉਂ ਨਹੀਂ ਹੈ, ਉਹ ਚੀਜ਼ ਦੇ ਉੱਪਰ ਜ਼ਿਆਦਾ ਕੰਮ ਕਰਨਾ ਪਏਗਾ। ਜਿਨ੍ਹਾਂ ਨੂੰ ਤਾਂ ਮਿਲ ਗਿਆ ਉਹ ਤਾਂ ਖੁਸ਼ ਨੇ।
ਹੁਣ ਵੇਖਣਾ ਇਹ ਹੈ ਕਿ ਚਲੋ ਬਿਜਲੀ ਦੀ ਆਪਾਂ ਗੱਲ ਕਰ ਲਈ ਹੈ, ਨੌਕਰੀਆਂ ਦੀ ਆਪਾਂ ਗੱਲ ਕਰ ਲਈ ਹੈ, ਸਾਰੀਆਂ ਗੱਲਾਂ ਕਰ ਲਈਆਂ, ਨਹਿਰੀ ਪਾਣੀ ਦੀ ਗੱਲ ਕਰ ਲਈ ਹੈ, ਕੱਸੀਆਂ ਤੱਕ ਪਾਣੀ ਪਹੁੰਚਾਇਆ, ਇਹ ਸਾਰੀ ਐਡਵਰਟਾਈਜ਼ਮੈਂਟ ਵੀ ਆਪਾਂ ਬਹੁਤ ਵੇਖ ਲਈ ਹੈ।
ਬਿਲਕੁਲ ਜੀ।
ਪਰ ਹੁਣ ਇੱਕ ਵਾਅਦਾ ਸੀਗਾ 1000 ਰੁਪਏ ਔਰਤਾਂ ਨੂੰ ਦੇਣ ਦਾ, ਫਿਰ ਕਹਿੰਦੇ ਜੀ 1100 ਦੇਵਾਂਗੇ, ਅਸੀਂ ਤਾਂ 100 ਰੁਪਇਆ ਵਧਾ ਦਿਆਂਗੇ, ਪਰ ਉਹ ਦੇਣਾ ਵੀ ਹੈ ਕਿ ਨਹੀਂ, ਉਹ ਦਿੱਤਾ ਜਾਊਗਾ ਕਿ ਨਹੀਂ, ਇਹ ਵੱਡੀ ਜ਼ਿੰਮੇਵਾਰੀ ਹੈ।
100 ਰੁਪਇਆ ਵੱਧ ਗਿਆ ਸੀਗਾ, ਔਰ ਸਿਰ ਤੇ ਇਲੈਕਸ਼ਨ ਸੀ ਜਦ ਇਹ ਵਾਅਦੇ
ਜੇ ਇਲੈਕਸ਼ਨ ਤੋਂ 2-3 ਮਹੀਨੇ ਪਹਿਲਾਂ ਵੀ ਦੇ ਦਿੱਤੇ ਜਾਂਦੇ ਤਾਂ ਇਹ ਫਰਕ ਵੇਖਣ ਨੂੰ ਮਿਲਣਾ ਸੀ।
ਤੇ ਇਹ ਫਰਕ ਪੈ ਜਾਂਦਾ, ਕਿਉਂਕਿ ਜਿਹੜੀਆਂ ਇਹਨਾਂ ਦੀਆਂ ਆਪਣੀਆਂ ਗਾਰੰਟੀਆਂ ਸੀ ਮੈਨੀਫੈਸਟੋ ਵਿੱਚ ਪੰਜਾਬ ਦੇ, ਉਹਦੇ 'ਚ ਸਭ ਤੋਂ ਪਹਿਲੀ ਗਾਰੰਟੀ ਆਈ ਸੀ 11,000 ਰੁਪਇਆ ਕਿਆ 1000 ਰੁਪਇਆ, 1000 ਰੁਪਇਆ ਜਾਂ 1100 ਕਰਤੇ ਆ, ਤੇ ਉਹ ਸਭ ਤੋਂ ਪਹਿਲੇ ਜਾਂ ਤਾਂ ਉਹੀ ਪੂਰੀ ਕਰਦੇ ਤੇ ਇੱਕ ਜਗ੍ਹਾ ਉਹ ਕਾਰਨਰ ਤਾਂ ਸੇਫ ਹੁੰਦਾ ਔਰ ਸਿਰ ਤੇ ਇਲੈਕਸ਼ਨ ਤੇ ਬਿਜਲੀ ਦਾ ਬੁਰਾ ਹਾਲ ਹੋ ਗਿਆ, ਬਿਜਲੀ ਪਾਣੀ ਲੋਕਾਂ ਦੇ ਪੰਜਾਬ 'ਚ ਤਰਾਹੀ ਤਰਾਹੀ ਮੱਚ ਗਈ।
ਜੀ, ਬਿਲਕੁਲ।
ਹੁਣ ਤੁਸੀਂ ਦੇਖ ਲਓ, ਇੱਕ ਹਫ਼ਤੇ 2 ਹਫ਼ਤੇ ਤੋਂ ਅਸੀਂ ਦੇਖਦੇ ਪਏ ਹਾਂ ਸਾਡੇ ਇਲਾਕੇ 'ਚ ਬਿਜਲੀ ਦਾ ਹਾਲ ਕਿੰਨਾ ਬੁਰਾ ਹੋਇਆ ਪਿਆ। ਕੋਈ ਐਮਐਲਏ ਬਾਹਰ ਨਿਕਲਿਆ, ਕੋਈ ਵਰਕਰ ਪਾਰਟੀ ਦਾ ਬਾਹਰ ਨਿਕਲਿਆ ਸੜਕਾਂ ਤੇ?
ਨਾ ਜੀ ਨਾ।
ਕਿਸੇ ਨੇ ਹੁਣ ਤੱਕ ਸਮੀਖਿਆ ਕੀਤੀ ਕਿ ਬਿਜਲੀ ਦਾ ਕੀ ਤਰ੍ਹਾਂ ਹੱਲ ਕੀਤਾ ਜਾਵੇ? ਲੋਕਾਂ ਦੇ ਘਰ ਬੱਚੇ ਨੇ, ਬਜ਼ੁਰਗ ਨੇ, ਬੁਰੇ ਹਾਲ ਨੇ, ਪੀਕ ਤੇ ਗਰਮੀ ਹੈ ਇਸ ਵਾਰ।
ਉਹ ਕਹਿੰਦੇ ਜੀ ਪ੍ਰਚਾਰ 'ਚ ਇੰਨਾ ਥੱਕ ਗਏ, ਹੁਣ ਨਿਕਲ ਨਹੀਂ ਹੁੰਦਾ।
ਗੱਲ ਉਹੀ ਆ ਗਈ ਜੀ, ਆਪਣੇ ਘਰ ਜਨਰੇਟਰ ਵੀ ਨੇ, ਆਪਣੇ ਘਰ ਪਾਣੀ ਦੇ ਬੋਰ ਵੀ ਹੋਏ ਹੋਏ ਨੇ, ਪਰ ਜਿਹੜੇ ਮਹੱਲੇ ਕਲੋਨੀਆਂ 'ਚ ਪਾਣੀ ਤੇ ਬਿਜਲੀ ਨਹੀਂ ਆ ਰਹੀ, ਉੱਥੇ ਲੋਕਾਂ ਦੇ ਬੁਰੇ ਹਾਲ ਹੋਏ ਪਏ ਨੇ। ਔਰ ਕੋਈ ਐਮਐਲਏ ਨੇ ਹੁਣ ਤੱਕ ਕੋਈ ਰਿਪੋਰਟ ਨਹੀਂ ਆਂਦੀ ਕਿਸੇ ਦੀ।
ਅੱਛਾ, ਇਹ ਜ਼ਿਆਦਾਤਰ ਸਮੱਸਿਆਵਾਂ ਨਾ ਸ਼ਹਿਰ ਦੀਆਂ ਨੇ ਸਰਬਜੀਤ ਜੀ।
ਬਿਲਕੁਲ ਜੀ।
ਉਹ ਸ਼ਹਿਰਾਂ 'ਚ ਹੀ ਵੋਟ ਘੱਟ ਪਈ ਹੈ।
ਸ਼ਹਿਰਾਂ 'ਚ ਹੀ ਵੋਟ ਘੱਟ ਪਈ ਹੈ, ਕੋਈ ਡੋਰ ਟੂ ਡੋਰ ਨਹੀਂ ਕੀਤਾ ਗਿਆ। ਹਰ ਇੱਕ ਏਰੀਆ ਦਾ ਕੀ ਸੈਗਮੈਂਟ ਜਾਂ ਕੈਟਾਗਰੀ ਵਾਈਜ਼ ਉਹਨੂੰ ਕੱਢਿਆ ਗਿਆ ਕਿ ਵੀ ਅਸੀਂ ਇਸ ਏਰੀਏ ਵਿੱਚ ਕਿੰਨੇ ਕੁ ਉੱਪਰ ਆ ਜਾਂ ਅਸੀਂ ਕੀ ਕੰਮ ਕੀਤੇ ਸੀ ਜਿਹੜੇ ਜਨਤਾ ਜਾਣ ਤਾਂ ਹੀ ਤਾਂ ਗਏ ਨਹੀਂ। ਹੁਣ ਸਾਡਾ ਉੱਥੇ ਢਕੌਲੀ ਦਾ ਰੇਲਵੇ ਫਾਟਕ ਹੈ, ਮੈਂ ਇੱਕ ਛੋਟੀ ਜਿਹੀ ਤੁਹਾਨੂੰ ਐਗਜ਼ਾਮਪਲ ਦਿੰਦਾ ਹਾਂ। ਉਸ ਤੋਂ ਇੱਧਰ ਇੱਧਰ ਕੋਈ ਐਮਪੀ ਕੈਂਪੇਨ ਕਰਨ ਨਹੀਂ ਆਇਆ, ਐਮਐਲਏ ਨਹੀਂ ਆਇਆ। ਕਿਉਂ? ਇੱਕ ਤਾਂ ਉੱਥੇ ਰੇਲਵੇ ਫਾਟਕ ਹੈ, ਫਾਟਕ ਬੰਦ ਹੁੰਦਾ, ਟ੍ਰੈਫਿਕ 'ਚ ਫਸਾਂਗੇ। ਦੂਜਾ ਉੱਥੇ ਕੂੜੇ ਦਾ ਢੇਰ ਹੈ ਬਿਲਕੁਲ ਐਂਡ ਸੜਕ ਤੇ ਸੈਂਟਰ 'ਚ ਕਲੋਨੀ ਦੇ ਵਿੱਚ, ਉਹ ਮੇਜਰ ਮੁੱਦਾ ਹੈਗਾ। ਉੱਧਰ ਤਾਂ ਮੂੰਹ ਹੀ ਨਹੀਂ ਕਰਦੇ।
ਉਧਰ ਤਾਂ ਮੂੰਹ ਹੀ ਨਹੀਂ ਕਰਦੇ।
ਕੂੜੇ ਦੇ ਢੇਰ ਤੋਂ ਬੰਦਾ ਵੈਸੇ ਵੀ ਡਰ ਜਾਂਦਾ, ਅਗਲਾ ਕਹਿੰਦਾ ਪਤਾ ਨਹੀਂ ਕਿਹਦਾ ਲਿਫਾਫਾ ਆ ਕੇ ਵੱਜੇ।
ਐਗਜ਼ੈਕਟਲੀ, ਕਿ ਕਿਹਦਾ ਮੂੰਹ ਤੇ ਆ ਕੇ ਕੂੜਾ ਗਿਰੇ। ਤੇ ਗੱਲ ਇਹੀ ਹੈ ਕਿ ਜਦ ਤੁਸੀਂ ਸ਼ਹਿਰਾਂ ਕਸਬਿਆਂ ਦੀ ਸਫਾਈ, ਸਾਫ਼ ਸੁੰਦਰਤਾ ਦੀ ਗੱਲ ਕਰਦੇ ਹੋ, ਤਾਂ ਉੱਥੇ ਆ ਕੇ ਦੇਖੋ ਵੀ ਤਾਂ ਸਹੀ। ਸਾਡੇ ਐਮਐਲਏ ਸਾਹਿਬ ਅਗਰ ਗੱਲ ਕਰੀਏ, ਅਗਰ ਉਹ ਸਾਡੇ ਕੀ ਸਾਰੇ ਐਮਐਲਏ ਅਗਰ ਆਪਣੇ ਸ਼ਹਿਰਾਂ ਨੂੰ ਦੇਖਦੇ, ਧਿਆਨ ਨਾਲ ਵੀ ਦੇਖਦੇ, ਉਹਨਾਂ ਦੇ ਮਸਲੇ ਹੱਲ ਕਰਦੇ, ਇਹ ਬਹਾਨਾ ਨਾ ਮਾਰਦੇ ਕਿ ਐਮਸੀ ਨਹੀਂ ਹੋਣ ਦਿੰਦੀ। ਸਰਕਾਰ ਵੱਡੀ ਹੁੰਦੀ ਹੈ ਸਟੇਟ ਦੀ, ਐਮਸੀ ਬਹੁਤ ਛੋਟੀ ਹੁੰਦੀ ਹੈ। ਲੋਕਾਂ ਦੇ ਕੰਮ ਤਾਂ ਫਿਰ ਤੁਸੀਂ ਇਹ ਬਹਾਨੇ ਨਹੀਂ ਕਰ ਰਹੇ ਕਿ ਜਿਹਦਾ ਕੰਮ ਐਮਸੀ ਨਹੀਂ ਹੋਣ ਦੇ ਰਹੀ, ਫਿਰ ਕੰਮ ਕੌਣ ਕਰੇਗਾ?
ਮੁੱਖ ਗੱਲ ਤਾਂ ਸਰਬਜੀਤ ਜੀ, ਆਪਾਂ ਗੱਲ ਮੁੱਕਣ ਵਾਲੀ ਇੱਥੇ ਮੁਕਾਉਂਦੇ ਆ ਵੀ ਜਾਂ ਤਾਂ ਜਿਹੜੇ ਇਹਨਾਂ ਦੇ ਆਸੇ-ਪਾਸੇ ਦੇ ਲੋਕ ਨੇ ਉਹ ਇਹਨਾਂ ਤੱਕ ਸੱਚਾਈ ਪਹੁੰਚਣ ਨਹੀਂ ਦਿੰਦੇ।
ਬਿਲਕੁਲ ਜੀ।
ਜਾਂ ਫਿਰ ਜਿਹੜੀ ਇਹਨਾਂ ਦੀ ਪ੍ਰਚਾਰ ਦੇ ਤਰੀਕੇ ਨੇ ਕਿ ਵਰਕਰ ਬੁਲਾ ਲਏ, ਫੋਟੋ ਖਿਚਾ ਲਈ, ਮੁੱਖ ਮੰਤਰੀ ਸਾਹਿਬ ਨੂੰ ਖੁਸ਼ ਕਰਤਾ, ਤੇ ਮੁੱਖ ਮੰਤਰੀ ਸਾਹਿਬ ਵੀ ਖੁਸ਼ ਹੋ ਕੇ ਕਹਿ ਦਿੰਦੇ ਆਹ ਦੇਖੋ ਜੀ ਸਾਡੇ ਤਾਂ ਕੰਮ ਹੋ ਰਹੇ ਨੇ। ਉਹ ਚੀਜ਼ਾਂ ਇਹਨਾਂ ਨੂੰ ਬੈਕਫਾਇਰ ਕਰ ਗਈਆਂ। ਜੇ ਵਾਕਈ ਲੋਕਾਂ 'ਚ ਗਏ ਹੁੰਦੇ, ਉਹਨਾਂ ਦੀ ਗੱਲ ਸੁਣੀ ਹੁੰਦੀ, ਵਾਕਈ ਵਰਕਰਾਂ ਨੂੰ ਛੱਡ ਕੇ ਆਮ ਜਨਤਾ 'ਚ ਪ੍ਰਚਾਰ ਕੀਤਾ ਹੁੰਦਾ, ਤਾਂ ਸ਼ਾਇਦ 3 ਦੀ ਜਗ੍ਹਾ 5 ਵੀ ਹੋ ਜਾਂਦੀਆਂ, 6 ਵੀ ਹੋ ਜਾਂਦੀਆਂ।
6 ਵੀ ਹੋ ਜਾਂਦੀ। ਪ੍ਰਦੀਪ, ਬਾਕੀ ਗੱਲ ਰਹੀ ਕਿ ਇੱਕ ਦਿਨ ਅੱਧੇ ਘੰਟੇ ਵਾਸਤੇ ਕੇਜਰੀਵਾਲ ਲਿਆ ਕੇ ਤੁਸੀਂ 5 ਸਾਲ ਨਹੀਂ ਇਸ ਤਰ੍ਹਾਂ ਕੱਟ ਸਕਦੇ।
ਹੁਣ ਤਾਂ ਕੇਜਰੀਵਾਲ ਸਾਹਿਬ ਦਾ ਵੀ ਔਖਾ ਹੀ ਲੱਗਦਾ।
ਹਾਂ, ਹੁਣ ਥੋੜਾ ਔਖਾ ਹੀ ਲੱਗਦਾ ਹੈ, ਬਾਕੀ ਹਾਲੇ ਤਾਂ ਦੇਖਣ ਲਈ ਯੋਗ ਹੈ ਕਿ ਅੱਗੇ ਕੀ ਰਣਨੀਤੀ ਆਮ ਆਦਮੀ ਪਾਰਟੀ ਬਣਾਉਂਦੀ ਹੈ।
ਕਿਉਂਕਿ ਤਾਂ ਬਿਲਕੁਲ ਸਰਬਜੀਤ ਜੀ, ਇਸੇ ਤਰ੍ਹਾਂ ਦੇ ਨਾਲ ਵੱਡਾ ਸਫਾਇਆ ਸ਼੍ਰੋਮਣੀ ਅਕਾਲੀ ਦਲ ਦਾ ਵੀ ਆਪਾਂ ਵੇਖਿਆ। ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਆਪਣਾ ਜਥੇਬੰਦਕ ਹੀ ਮੇਰੇ ਖਿਆਲ ਨਾਲ ਪਰਿਵਾਰ ਪਾਰਟੀ ਦਾ ਪੂਰਾ ਢਾਂਚਾ ਜਿਹੜਾ ਉਹ ਬਦਲਣਾ ਪਊਗਾ, ਆਪਣੀਆਂ ਨੀਤੀਆਂ ਬਦਲਣੀਆਂ ਪੈਣਗੀਆਂ।
ਬਿਲਕੁਲ ਜੀ।
ਸਮਾਂ ਭਾਜਪਾ ਕੋਲੇ ਵੀ ਤਿਆਰੀ ਦਾ ਬਹੁਤ ਹੋ ਗਿਆ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਵਿਧਾਨ ਸਭਾ ਇਲੈਕਸ਼ਨ 2027 ਤੋਂ ਪਹਿਲਾਂ ਕਿਹੜੀ ਪਾਰਟੀ ਆਪਣੇ ਤੇ ਕੰਮ ਕਰਦੀ ਆ, ਕਿਹੜੀ ਪਾਰਟੀ ਲੋਕਾਂ ਦੇ ਕੰਮ ਕਰਦੀ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਹੜੀ ਨਵੀਂ ਭਾਰਤ ਦੇ ਵਿੱਚ ਕੇਂਦਰ ਸਰਕਾਰ ਬਣਨੀ ਆ, ਉਹ ਹੁਣ ਪੰਜਾਬ ਦੇ ਲਈ ਕੀ ਕਰੂਗੀ, ਇਹ ਵੇਖਣ ਵਾਲਾ।
ਬਿਲਕੁਲ ਜੀ, ਹੁਣ ਇਹ ਬਹੁਤ ਦੇਖਣਯੋਗ ਰਹੇਗਾ। ਬਾਕੀ 80% ਜ਼ਮਾਨਤਾਂ ਅਕਾਲੀ ਦਲ ਦੀਆਂ ਜ਼ਬਤ ਹੋਈਆਂ, ਉਹਨਾਂ ਨੂੰ ਇੱਕ ਬਹੁਤ ਵੱਡਾ ਜਿਹਨੂੰ ਕਹਿੰਦੇ ਆ ਆਪਣੇ ਆਪ ਨੂੰ ਸੁਧਾਰ ਕਰਨਾ ਪਏਗਾ ਆਪਣੇ ਵਿੱਚ ਕਿ 80% ਉੱਡਣਾ ਇੱਕ ਬਹੁਤ ਮੇਜਰ ਚੀਜ਼ ਹੁੰਦੀ ਹੈ।
ਬਿਲਕੁਲ।
ਤੇ ਦੂਜੀ ਗੱਲ, ਆਮ ਆਦਮੀ ਪਾਰਟੀ, ਉਹਨਾਂ ਨੂੰ ਤਾਂ ਦੇਖਣਾ ਹੀ ਪੈਣਾ, ਕਿਉਂਕਿ ਮੌਕੇ ਦੀ ਸਰਕਾਰ ਉਹਨਾਂ ਦੀ ਹੈਗੀ ਹੈ, ਲੋਕਾਂ ਦੇ ਪਾਣੀ ਬਿਜਲੀ ਮਸਲੇ ਉਹਨਾਂ ਨੂੰ ਦੇਖਣੇ ਹੀ ਪੈਣੇ ਆ।
ਤਾਂ ਬਿਲਕੁਲ ਜੀ, ਸਮਾਂ ਹੈ ਹਲੇ। ਫਿਲਹਾਲ ਤਾਂ ਜ਼ਿਮਨੀ ਇਲੈਕਸ਼ਨ ਵੀ ਹੋਣੇ ਆ, ਜ਼ਿਮਨੀ ਇਲੈਕਸ਼ਨ ਦੇ ਵਿੱਚ ਵੀ ਤਸਵੀਰ ਵੇਖਣ ਵਾਲੀ ਹੋਵੇਗੀ, ਕਾਫੀ ਹੱਦ ਤੱਕ ਗੱਲਾਂ ਸਾਫ਼ ਹੋ ਜਾਣਗੀਆਂ ਤੇ ਸ਼ਾਇਦ ਇਹ ਜੋ ਤਮਾਮ ਪਾਰਟੀਆਂ ਨੇ ਆਪੋ ਆਪਣੀ ਹਾਰ ਦੇ ਕਾਰਨਾਂ ਬਾਰੇ ਵੀ ਖੁੱਲ੍ਹ ਕੇ ਗੱਲ ਕਰਨਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਹਾਲੇ ਤਾਂ ਸਮੀਖਿਆ ਚੱਲ ਰਹੀ ਹੋਣੀ ਹੈ। ਫਿਲਹਾਲ ਨਜ਼ਰ ਰੱਖਣੀ ਹੈ ਸਰਕਾਰ ਤੇ, ਸਰਕਾਰ ਕਿਸ ਦੀ ਬਣਦੀ ਆ ਜਾਂ ਸਰਕਾਰ ਦੇ ਵਿੱਚ ਪ੍ਰਧਾਨ ਮੰਤਰੀ ਬਣਨ ਦੇ ਉੱਪਰ ਕੀ ਕੀ ਸ਼ਕਤੀਆਂ ਪ੍ਰਧਾਨ ਮੰਤਰੀ ਸਾਹਿਬ ਕੋਲੇ ਰਹਿ ਜਾਂਦੀਆਂ ਨੇ, ਐਨਡੀਏ ਦੇ ਵਿੱਚ ਜ਼ਿਆਦਾ ਪਾਵਰ ਕਿਹਦੇ ਕੋਲੇ ਰਹਿੰਦੀ ਹੈ, ਇਹ ਵੇਖਣ ਵਾਲਾ ਹੋਵੇਗਾ। ਬਾਕੀ ਇਸ ਪੂਰੇ ਐਪੀਸੋਡ ਬਾਰੇ ਤੁਹਾਡੀ ਕੀ ਰਾਏ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜਲਦ ਹੋਵੇਗੀ ਮੁਲਾਕਾਤ ਨਵੇਂ ਮੁੱਦਿਆਂ ਦੇ ਨਾਲ, ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Satta Dangal ਸਿਰਫ Public Guardian News ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।